ਉਹ ਕਿਹੜਾ ਯਾਰ ਸਵੇਰੇ ਸਵੇਰੇ ਸੌਣ ਵੀ ਨਹੀਂ ਦਿੰਦੇ ਯਾਰ। ਸਵੇਰੇ ਸਵੇਰੇ ਪੈਸੇ ਵਾਲਿਆਂ ਦਾ ਫੋਨ ਯਾਰ। ਛੱਡ ਯਾਰ, ਚੱਕ ਕੇ ਲੈਣੇ ਨੇ ਯਾਰ, ਸਵੇਰੇ ਸਵੇਰੇ ਆਇਆ ਨਾ ਘਰੇ। ਹੈਲੋ।
ਹੈਲੋ।
ਹਾਂਜੀ ਵੀਰੇ।
ਮਾੜੀ ਮੋਟੀ ਸ਼ਰਮ ਸ਼ੁਰਮ ਹੈਗੀ ਆ?
ਹੈਲੋ, ਹਾਂਜੀ ਵੀਰੇ।
ਮੈਂ ਕਿਹਾ ਤੁਹਾਨੂੰ ਮਾੜੀ ਮੋਟੀ ਸ਼ਰਮ ਸ਼ੁਰਮ ਹੈਗੀ ਆ?
ਕੀ ਹੋ ਗਿਆ ਬਾਈ?
ਵੀ ਅਸੀਂ ਕਹਿੰਦੇ ਪੈਸੇ ਦੇਣੇ ਆ ਭਾਈ, ਲੈਣ ਨੂੰ ਤਾਂ ਅਸੀਂ ਬੜਾ ਬੂਥਾ ਅੱਡ ਕੇ ਕਹਿ ਦਿੰਦੇ ਆ ਵੀ ਪੰਜ ਹਜ਼ਾਰ ਰੁਪਏ ਦੇ ਦਿਓ ਸਾਨੂੰ, ਜਦ ਦੇਣੇ ਹੁੰਦੇ ਉਦੋਂ ਫਿਰ ਯਾਦ ਨਹੀਂ ਰਹਿੰਦਾ ਕੌਣ ਆ।
ਉਹ ਦੇ ਦਿੰਨੇ ਆ ਵੀਰੇ, ਦੇ ਦਿੰਨੇ ਆ, ਅਸੀਂ ਕਿਹੜਾ ਭੱਜੇ ਚੱਲੇ ਆ ਯਾਰ, ਇੱਕ ਅੱਧਾ ਦਿਨ ਦੇ।
ਭੱਜੇ ਚੱਲੇ ਭੱਜੇ ਚੱਲਣ ਵਾਲੀ ਕੀ ਗੱਲ ਆ ਬਾਈ, ਪੈਸੇ ਤਾਂ ਲੈਣੀ ਆ ਨਾ ਫਿਰ ਅਸੀਂ ਹੁਣ।
ਉਹ ਭਰਾਵਾ ਮੈਂ ਵੀ ਯਾਰ ਕਿਸ ਤੋਂ ਲੈਣੇ ਆ, ਤੇਰੇ ਹੱਥ ਬੰਨ੍ਹ ਕੇ ਪੈਸੇ ਦੇਣੇ ਆ ਭਰਾਵਾ, ਤੈਨੂੰ ਦੇ ਦਿੰਨੇ ਯਾਰ, ਇੱਕ ਅੱਧਾ ਦਿਨ ਤਾਂ ਦੇ ਯਾਰ।
ਮੈਂ ਇੱਕ ਅੱਧਾ ਨੀ, ਤੈਨੂੰ ਬਹੁਤ ਦਿਨ ਹੋ ਗਏ ਲਾਰੇ ਲਾਉਂਦੇ ਨੇ। ਸਿੱਧੀ ਗੱਲ ਆ, ਜੇ ਕੱਲ ਅੱਜ ਤੱਕ ਤਾਂ ਅੱਜ ਮੈਨੂੰ ਸ਼ਾਮ ਤੱਕ ਪੈਸੇ ਨਾ ਦਿੱਤੇ, ਤੇਰਾ ਕੱਲ੍ਹ ਨੂੰ ਆ ਘਰ ਚੋਂ ਖਾਲੀ ਕਰ ਦੇਣਾ ਆਪਾਂ।
ਚੱਲ ਦੇਖਦਾ ਮੈਂ ਭਰਾਵਾ, ਕਰਦਾ ਕੋਈ ਹੀਲਾ ਤੇਰਾ, ਕਰਦਾ।
ਦੇਖ ਦੇਖਣਾ ਦੇਖਣਾ ਨਹੀਂ ਹੈਗਾ ਵੀਰੇ, ਪੈਸੇ ਚਾਹੀਦੇ ਨੇ ਸਾਨੂੰ ਸ਼ਾਮ ਤੱਕ, ਨਹੀਂ ਖਾਲੀ ਘਰ ਚੱਕ ਲੈਣਾ ਤੇਰਾ।
ਵੀਰੇ ਕਰਦਾ ਤੇਰਾ, ਕਰਦਾ ਵੀਰੇ, ਕਰਦਾ ਹੀਲਾ ਯਾਰ, ਮੇਰੇ ਟੈਨਸ਼ਨ ਨਾ ਲੈ, ਮੈਂ ਕਰਦਾ ਕਿਤੇ ਪਤਾ ਕਰਦਾ।
ਜਲਦੀ ਕਰੋ ਯਾਰ, ਸਾਨੂੰ ਨਹੀਂ ਪਤਾ ਹੈਗਾ। ਚੱਲ ਚੱਲ।
ਠੀਕ ਆ ਵੀਰੇ, ਮੈਂ ਕਰ ਦਿੰਦਾ ਪਤਾ। ਆਹ ਕੀ ਹੋ ਗਿਆ ਯਾਰ, ਕਿੱਥੋਂ ਦਵਾਂ ਇਹਨੂੰ ਹੁਣ ਮੈਂ ਸਵੇਰੇ ਸਵੇਰੇ ਪੈਸੇ ਯਾਰ। ਚੱਲ ਯਾਰ ਕਰਦੇ ਆ ਪਤਾ ਇਹਦਾ ਵੀ ਹੀਲਾ ਕਿਸੇ ਪਾਸਿਓਂ। ਚੱਲ ਵੀ ਮਿੱਤਰਾ ਲਾਉਂਦੇ ਆ ਕੋਈ ਜੁਗਾੜ, ਇੱਕਣ ਤਾਂ ਬਣਨੀ ਨਹੀਂ ਕੋਈ ਗੱਲ। ਕੀ ਕਰੀਏ ਯਾਰ, ਗਰੀਬੀ ਦਾ ਵੀ ਔਖਾ ਹੀ ਆ, ਕੋਲੇ ਵੱਢ ਵੱਢ ਖਾਦੇ ਪਏ ਆ ਪੈਸੇ ਵਾਲਿਆਂ ਨੇ। ਕੀ ਕਰਾਂ ਯਾਰ, ਕਿਸੇ ਦੋਸਤ ਤੋਂ ਵੀ ਨਹੀਂ ਮੰਗ ਸਕਦਾ ਸਾਲਾ, ਕਿਸੇ ਨੇ ਮੈਨੂੰ ਪੈਸੇ ਵੀ ਨਹੀਂ ਉਧਾਰੇ ਦੇਣੇ। ਚੱਲ ਕੋਈ ਲਾਉਂਦੇ ਆ ਜੁਗਾੜ, ਇੱਕਾਂ ਤਾਂ ਬਹਿ ਕੇ ਸਰਨਾ ਨਹੀਂ, ਕੁਛ ਤਾਂ ਕਰਨਾ ਪੈਣਾ, ਕੁਛ ਤਾਂ ਕਰਨਾ ਪੈਣਾ। ਲੈ ਵੀ ਮਿੱਤਰਾ, ਚਮਤਕਾਰ ਚਮਤਕਾਰ ਹੀ ਕਰਨਾ ਪੈਣਾ ਕਹਿੰਦੇ ਹੁਣ ਬਾਬਿਆਂ ਨੂੰ, ਚਮਤਕਾਰ ਹੀ ਕਰਨਾ ਪੈਣਾ ਮੇਰੇ ਵੀਰਿਓ। ਚੱਲ ਸਹੀ ਆ। ਲੋ ਵੀ ਚੈੱਕ ਕਰੋ ਬਾਬਿਆਂ ਨੂੰ, ਬਾਬੇ ਬਣ ਹੁਣ ਸੈੱਟ ਆ, ਕੋਈ ਕਮੀ। ਲੈ ਵੀ ਤੇਰੇ ਤੋਂ ਵੀ ਕੰਮ ਲੈ ਲਈਏ ਅੱਜ, ਤੇਰੇ 'ਚ ਪੰਜ ਹਜ਼ਾਰ ਪਾ ਕੇ ਲੈ ਕੇ ਆਉਣਾ ਅੱਜ। ਚੱਲ ਲੱਭੀਏ ਕੋਈ ਜੁਗਾੜ, ਬਾਬੇ ਹੁਣੀ ਚੱਲੇ ਹੁਣ ਚਾਲੇ ਪਾਉਣ, ਲੱਭਦੇ ਆ ਸੰਗਤਾਂ। ਚਲੋ ਵੀ ਬਾਬਿਓ।
ਮੈਂ ਵੀ ਕੋਈ ਬਾਬਾ ਬਣ ਜਾਣੀ ਬਿੱਲੋ, ਮੇਰਾ ਜੀ ਕਰਦਾ। ਲੈ ਵੀ ਅਰਜਨਾ, ਗਾਣਾ ਤਾਂ ਤੈਂ ਕੱਢਤਾ, ਕਿਰਪਾ ਵੀ ਹੋ ਜਵੇ ਇੱਧਰ ਬਾਬਿਆਂ ਦੀ, ਲੱਭ ਜਵੇ ਕੋਈ ਅੱਜ ਬਣਾਈਏ ਕਿਸੇ ਦਾ ਪੱਪੂ। ਚੱਲ ਵੀ ਲੱਭਦੇ ਆ ਕੋਈ ਫਿਰ। ਲੱਖ ਨਿਰੰਜਨ। ਓਏ ਘਰ ਤਾਂ ਬੜਾ ਵਧੀਆ ਪਾਇਆ, ਪੈਸਾ ਪੂਸਾ ਖਾਸਾ ਲੱਗਿਆ ਲੱਗਦਾ, ਹੋਣਗੇ ਪੈਸੇ ਪੂਸੇ ਚਾਰ ਲੱਗਦਾ ਇਹਨਾਂ ਕੋਲ। ਚੱਲ ਦੇਖਦੇ ਆ ਖੜਕਾ ਕੇ।
ਇਹਨਾਂ ਦਾ ਵੀ ਬੇੜਾ ਹੀ ਗਰਕ ਹੋਇਆ ਪਿਆ, ਸਵੇਰੇ ਸਵੇਰੇ ਕਾਲਜਾ ਮਚਾ ਦਿੰਦੇ ਨੇ ਆਪਣੀ ਘਰ ਵਾਲੀਆਂ ਨਾਲ ਵੀਡੀਓ ਪਾ ਕੇ ਯਾਰ। ਆਪਣਾ ਵੀ ਯਾਰ ਕੋਈ ਰੱਬ ਸੁਣ ਲਵੇ ਯਾਰ, ਘਰ ਵਾਲੀ ਹੋਏ ਜਿਵੇਂ ਕੋਈ ਯਾਰ। ਸਵੇਰੇ ਸਵੇਰੇ ਖਾਦਾ ਨਹੀਂ ਕੋਈ ਵਾਸਤਾ ਨਹੀਂ, ਕਾਲਜਾ ਮਚਾ ਦਿੰਦੇ। ਚੱਲ ਯਾਰ ਉਹਨੂੰ ਬੰਦੇ ਨੂੰ ਕਿਹਾ ਸੀ ਆਪਾਂ ਜਿਹਨੂੰ, ਉਹਨੂੰ ਫੋਨ ਲਾ ਕੇ ਦੇਖਦੇ ਆ। ਚੱਲ ਹਾਂ ਉਹਨੂੰ ਲਾ ਦਿਆਂ ਫੋਨ ਆਪਾਂ, ਦੇਖੀਏ ਤਾਂ ਕੀ ਕਹਿੰਦਾ। ਹੈਲੋ, ਹਾਂ ਵੀ ਕਿੱਦਾਂ ਬਾਬੇ? ਵਧੀਆ, ਹਾਂ ਵਧੀਆ ਵਧੀਆ, ਤੂੰ ਦੱਸ? ਠੀਕ ਆ। ਤੇ ਜਿਹੜਾ ਮੈਂ ਤੈਨੂੰ ਕੰਮ ਕਿਹਾ ਸੀ ਆਪਣਾ, ਉਹ ਬਣਿਆ ਕੁਝ ਉਹਦਾ ਹੱਲ ਹੁੱਲ? ਦੇਖ ਲਓ ਯਾਰ। ਕੀ ਯਾਰ ਤੋਰ ਤੋਂ ਤਾਂ ਹੋਣਾ ਹੀ ਨਹੀਂ ਯਾਰ ਕਦੇ ਯਾਰ, ਤੈਨੂੰ ਕਿੰਨੀ ਵਾਰ ਕਹਿਤਾ ਯਾਰ, ਕਿੰਨੀ ਵਾਰ ਸਮਝਾਤਾ ਵੀ ਘਰੇ ਔਖਾ ਮੇਰੇ ਤੋਂ, ਘਰ ਵਾਲੀ ਤੋਂ ਬਿਨਾਂ ਰਹਿ ਨਹੀਂ ਹੁੰਦਾ ਹੈਗਾ। ਘਰੇ ਰੋਟੀ ਏਕਣੀ ਖਾਣੀ ਪੈਂਦੀ, ਆਪ ਬਣਾਉਣਾ, ਤੈਨੂੰ ਪਤਾ ਹੀ ਆ ਬੰਦਾ ਰੱਖਿਆ ਹੋਇਆ ਆਪਾਂ ਹੁਣ। ਉਹ ਤਾਂ ਚੱਲ ਮੈਂ ਮੰਨਦਾ ਤੇਰੀ ਗੱਲ ਵੀ ਹੁਣ ਯਾਰ ਮਾੜਾ ਮੋਟਾ ਹੱਲ ਤਾਂ ਤੁਹਾਨੂੰ ਕਰਨਾ ਚਾਹੀਦਾ ਯਾਰ। ਹਾਂ ਯਾਰ ਦੇਖੋ ਯਾਰ ਘਰੇ ਔਖਾ ਹੋਇਆ ਪਿਆ ਮੇਰਾ ਤਾਂ ਬਾਹਲਾ ਯਾਰ, ਟੈਨਸ਼ਨਾਂ ਬਹੁਤ ਨੇ ਯਾਰ। ਹਾਂ ਹਾਂ ਯਾਰ ਕਰੋ ਯਾਰ ਮਾੜਾ ਮੋਟਾ ਹੱਲ ਯਾਰ, ਪੈਸੇ ਵਾਲੀ ਟੈਨਸ਼ਨ ਨਾ ਲਈ ਯਾਰ, ਤੇਰੇ ਸੋਨੇ ਦੀ ਇੱਟ ਮਾਰਨੀ ਆ ਆਪਾਂ ਯਾਰ, ਚਾਹੇ ਜੋ ਮਰਜ਼ੀ ਕਰੀ ਜਾਈਂ ਆਪਣਾ, ਤੇਰੀ ਉਮਰ ਭਰ ਨਜ਼ਾਰੇ ਲਈ ਆਪਣੇ। ਹਾਂ ਬਾ ਵਿਆਹ ਕਰਾ ਯਾਰ ਤੂੰ ਆਪਣਾ, ਹੱਲ ਕਰੋ ਯਾਰ ਕੋਈ। ਯਾਰ ਬਾਹਰ ਕਿਹੜਾ ਯਾਰ ਗੇਟ ਜਿਹਾ ਖੜਕਾਈ ਜਾਂਦਾ, ਦੇਖੀਏ ਇੱਕ ਮਿੰਟ ਮੈਂ ਦੇਖ ਲਾਂ ਮਾੜਾ ਜਿਹਾ ਕਿਹੜਾ ਯਾਰ, ਇਹ ਬਾਹਰੇ ਆ ਜਾਂਦੇ ਨੇ ਯਾਰ ਸਵੇਰੇ। ਇੱਕ ਤਾਂ ਨਾ ਲੋਕਾਂ ਨੂੰ ਨੀ ਟੇਕ ਹੈਗੀ ਸਿਖਰ ਦੁਪਹਿਰੇ 'ਚ ਵੀ ਤੁਸੀਂ ਆਪਣਾ ਘਰੇ ਬਹਿ ਜਾਓ, ਤੁਹਾਡੇ ਤਾਂ ਜਨਾਨੀਆਂ ਹੈਗੀਆਂ ਨੇ ਘਰੇ, ਇਹ ਤਾਂ ਚੱਲ ਹੈ ਨੀ ਟੇਕ ਨੀ ਇਹਨਾਂ ਨੂੰ, ਹੁਣ ਪਤਾ ਨੀ ਕਿਹੜਾ ਇਹ। ਉਹ ਖਲੋ ਜਾ ਭਾਈ, ਇੰਨੀ ਕੀ ਕਾਹਲੀ ਆ ਗਈ, ਗੇਟ ਭੰਨਣ ਵਾਲਾ ਕਰਤਾ ਤੈਂ।
ਹੋਰ ਭਗਤਾ ਤੂੰ ਖਿਜਿਆ ਮੈਂ, ਕੀ ਗੱਲ ਹੋ ਗਈ?
ਯਾਰ ਤੂੰ ਦੱਸ ਤੈਂ ਕਿਹੜੀ ਬੱਸ ਫੜਨੀ ਸੀ ਇੰਨੀ ਜਲਦੀ ਗੇਟ ਭੰਨਣ ਲੱਗਿਆ ਹੋਇਆ ਤੈਂ? ਕਹਾ ਉੱਥੇ ਸੁਖਬੀਰ ਬਾਦਲ ਨਾਲ ਬਹਿਣਾ ਜਾ ਕੇ, ਭੀਖੀ ਮੰਗਣੀ ਆ ਇੱਥੇ ਕਿਤੇ?
ਉਹ ਉਹ ਭਗਤਾ, ਉਹ ਇੰਨਾ ਗੁੱਸੇ ਨਹੀਂ ਹੋਈਦਾ, ਠੰਡਾ ਰਹਿ ਠੰਡਾ।
ਦੁਪਹਿਰ ਨੂੰ ਤੁਸੀਂ ਤੰਗ ਕਰਕੇ ਰੱਖਦੇ ਹੋ ਬੰਦਿਆਂ ਨੂੰ।
ਉਹ ਨਹੀਂ ਨਹੀਂ ਪੁੱਤ, ਮ- ਗੱਲ ਪਤਾ ਕੀ ਹੈ, ਮੈਨੂੰ ਆਏ ਸੀ ਯਾਰ ਵੀ ਚੱਲ ਵਧੀਆ ਬੰਦੇ ਨੇ ਵੀ ਵਧੀਆ ਹੋਣੇ, ਬਾਕੀ ਵੀ ਕਹਿੰਦੇ ਨੇ ਪਿੰਡ 'ਚ, ਕਹਿੰਦੇ ਬੰਦੇ ਵਧੀਆ ਨੇ, ਚੱਲ ਵੀ ਇੱਕੋ ਖਵਾ ਪਿਲਾ ਦਿੰਦੇ ਨੇ।
ਚੱਲ ਉਹ ਤਾਂ ਠੀਕ ਆ, ਬੰਦੇ ਤਾਂ ਵਧੀਆ ਨੇ। ਹਾਂ ਤੂੰ ਕੰਮ ਦੱਸ ਦੋ।
ਉਹ ਪੁੱਤ ਦੋ ਫੁਲਕੇ ਖਵਾ ਦੇ, ਕੁਛ ਖਾਦੇ ਨਹੀਂ ਯਾਰ।
ਉਹ ਯਾਰ ਫੁਲਕੇ ਲਾਉਣ, ਉਹ ਫੁਲਕੇ ਵਾਲੀ ਬੈਠੀ ਹੈ, ਲਾਉਣ ਵਾਲੀ ਬੈਠੀ ਹੈ ਨਾ, ਕਿੱਥੋਂ ਖਿਲਾਣਾ? ਤਾਂ ਆਪ ਔਖੇ ਖਾਂਦੇ ਆ, ਗੁਰਦੁਆਰੇ ਹੋ ਜਾਂਦੇ ਆ ਅਸੀਂ ਤਾਂ ਆਪ।
ਕੀ ਗੱਲ ਕੀ ਗੱਲ ਹੋ ਗਈ ਭਗਤਾ? ਹੋ ਗਈ, ਬੜਾ ਖਿਜਿਆ ਪਿਆ
ਉਹ ਕੀ ਦੱਸਾਂ ਯਾਰ ਬਾਬਾ ਤੈਨੂੰ, ਤੂੰ ਕੰਮ ਦੱਸ ਆਪਣਾ।
ਤੂੰ ਯਾਰ। ਗੱਲ ਤਾਂ ਕਰ, ਕੀ ਹੈ ਤੇਰੇ ਦਿਲ 'ਚ ਕੋਈ ਦੁਵਿਧਾ ਹੈ, ਕੀ ਕੋਈ ਮਸਲਾ? ਮਸਲੇ ਦੱਸ, ਅਸੀਂ ਹੱਲ ਕਰਾਂਗੇ ਪੁੱਤ, ਆਹੀ ਕੰਮ ਕਰਦੇ ਆ।
ਮਸਲੇ ਹੱਲ ਕਰਨ ਨੂੰ ਤੂੰ ਚੁੰਨੀ ਆ?
ਉਹ ਪੁੱਤਰਾ ਗੁੱਸੇ ਨਹੀਂ ਹੋਈਦਾ, ਬਾਬਿਆਂ ਨਾਲ ਗੱਲ ਕਰੀਦੀ ਆ। ਤੂੰ ਐਂ ਕਰ ਯਾਰ, ਤੇ ਰੋਟੀ ਨਹੀਂ ਖਵਾਉਣੀ, ਚਾਹ ਪਿਲਾ ਦੇ ਬਾਬਿਆਂ ਦੀ, ਕੀ ਪਤਾ ਤੇਰੇ ਅਸੀਂ ਕੋਈ ਕੰਮ ਆ ਜਾਈਏ।
ਉਹ ਚੱਲ ਆ ਯਾਰ ਬੈਠ ਯਾਰ ਬਾਬਾ, ਚਾਹ ਪੀ ਲੈ ਯਾਰ, ਆ ਬਹਿ ਜਾ।
ਹਾਂ ਪੁੱਤ, ਤੇਰਾ ਰੱਬ ਬਹੁਤ ਬਹੁਤ ਤੈਨੂੰ ਜੋ ਤੇਰੀ ਮਨੋਕਾਮਨਾ ਸਭ ਕੁ ਪੂਰਾ ਕਰ।
ਚੱਲ ਆ ਬਾਬਾ, ਬੈਠ ਯਾਰ, ਤੂੰ ਬੈਠ ਹੁਣ। ਬਹਿ ਜਾ, ਬੈਠ ਬੈਠ।
ਬਹਿ ਜਾਂਦੇ ਪੁੱਤਰਾ, ਬਹਿ ਜਾਂਦੇ ਆ।
ਹਾਂ,
ਪੁੱਤਰਾ ਗਰਮੀ ਬੜੀ ਆ, ਕੋਈ ਪੱਖਾ ਪੁੱਖਾ ਹੀ ਲਾ ਲਾ।
ਪੱਖੇ ਤੈਨੂੰ ਏਸੀ ਨਾ ਲਵਾ ਦੇਵਾਂ ਉਰੇ? ਰਬੜ ਵਾਂਗ ਅੱਗੇ ਅੱਗੇ ਵਧੀ ਜਾਂਦਾ ਤੂੰ ਬਾਬਾ।
ਪੁੱਤਰਾ ਗਰਮੀ ਬਹੁਤ ਆ ਯਾਰ।
ਉਹ ਤੂੰ ਸ਼ੁਕਰ ਕਰ ਤੈਨੂੰ ਮੈਂ ਉਰੇ ਬਿਠਾ ਲਿਆ, ਨਹੀਂ ਮੈਂ ਤੈਨੂੰ ਬਾਹਰ ਹੀ ਬਿਠਾਉਣਾ ਸੀ ਜਿਹੜੇ ਤੇਰੇ ਹਾਲਾਤ ਨੇ।
ਚੱਲ ਠੀਕ ਆ, ਨਾ ਨਾ ਠੀਕ ਆ ਪੁੱਤ, ਠੀਕ ਆ ਠੀਕ ਆ ਪੁੱਤ, ਚੱਲ ਗੁੱਸਾ ਨਹੀਂ ਕਰੀਦਾ, ਗੁੱਸਾ ਨਹੀਂ ਕਰੀਦਾ, ਸਿਆਣੇ ਬੰਦੇ ਨਾਲ ਪਿਆਰ ਨਾਲ ਗੱਲ ਕਰੀਦੀ।
ਸਿਆਣੇ ਨੇ ਤੂੰ ਪਤਾ ਨਹੀਂ ਕਿੰਨੇ ਪਚਾਨਵੇਂ ਸਾਲ ਦਾ ਹੈ।
ਉਹ ਪੁੱਤ ਪੁੱਤਰਾ ਬੰਦਾ ਉਮਰ ਨਾਲ ਹੀ ਵੱਡਾ ਹੁੰਦਾ।
ਉਹ ਤਾਂ ਮੈਨੂੰ ਪਤਾ ਬਾਬਾ, ਕੱਦ ਨਾਲ ਵੱਡਾ ਹੁੰਦਾ।
ਪੁੱਤਰਾ ਤੇਰਾ ਦਿਮਾਗ ਕੀ ਆ ਯਾਰ, ਤੈਨੂੰ ਮੈਂ ਕਹਿ ਰਿਹਾ ਉਮਰ ਨਾਲ ਹੀ ਵੱਡਾ ਹੁੰਦਾ ਬੰਦਾ, ਕਰਦਾਰ ਨਾਲ ਵੱਡਾ ਹੁੰਦਾ, ਕਰਦਾਰ ਨਾਲ।
ਉਹੀ ਕਹਿ ਰਿਹਾ ਬਾ- ਅੱਛਾ ਕਰਦਾਰ, ਮੈਂ ਕੱਦ ਨਾਲ ਵੀ ਵੱਡਾ ਹੀ ਹੁੰਦਾ ਬੰਦਾ।
ਆਹੋ ਪੁੱਤ, ਤੂੰ ਪੁੱਤਰਾ ਕਰਦਾਰ ਦੀਆਂ ਗੱਲਾਂ ਛੱਡ, ਇਹ ਬਹੁਤ ਵੱਡੀਆਂ ਗੱਲਾਂ ਨੇ, ਠੀਕ ਆ। ਤੂੰ ਐਂ ਕਰ, ਤੂੰ ਪਹਿਲਾਂ ਚਾਹ ਪਿਲਾ ਬਾਬਿਆਂ ਨੂੰ, ਫਿਰ ਤੈਨੂੰ ਅਸੀਂ ਦੱਸਦੇ ਹਾਂ।
ਚਾਹ ਦਾ ਪਿਲਾ ਦੇਣਾ ਬਾਬਾ। ਉਰੇ ਆ ਛੋਟੂ, ਜਾਂ ਦੋ ਗਲਾਸ ਚਾਹ ਦੇ ਬਣਾ ਕੇ ਲੈ ਕੇ ਜਲਦੀ। ਵਧੀਆ ਇਹ ਬਾਬਾ ਆਇਆ, ਬਾਬੇ ਨੇ ਦੁੱਧ ਚ ਪੱਤੀ ਪਾ ਲਿਆ।
ਪਾਖੰਡੀ ਆ।
ਤੈਨੂੰ ਬੋਲਣ ਦੀ ਅਕਲ ਉਕਲ ਹੈਗੀ ਆ ਮਾੜੀ ਮੋਟੀ? ਕਿਵੇਂ ਬੋਲਦਾ ਦੇਖ ਲੈ ਕਿੰਨਾ।
ਆਹ ਕੀ ਰੱਖੇ,
ਤੂੰ ਚੱਲ ਚੱਲ ਚੱਲ, ਚੱਲ, ਚਾਹ ਬਣਾ ਕੇ ਲੈ ਕੇ।
ਆਹ ਕੀ ਕਹਿ ਰਹੇ, ਆਹ ਕੰਮ ਨੂੰ ਬਿਠਾਏ ਬਾਬੇ ਤੁਸੀਂ?
ਉਹ ਸੋ ਗਲਤੀ ਹੋ ਗਈ ਬਾਬਾ, ਗਲਤੀ ਯਾਰ, ਇਹਨੂੰ ਪਤਾ ਨਹੀਂ ਹੈਗਾ ਯਾਰ ਕੀ ਬੋਲੀ ਜਾਂਦਾ। ਜਾ ਚਾਹ ਬਣਾ ਕੇ ਲੈ ਕੇ।
ਉਹ ਯਾਰ ਅਕਲ ਉਕਲ ਨਹੀਂ ਹੈਗੀ ਅੱਜ ਨੂੰ ਬਾਬਿਆਂ ਨੂੰ ਦੱਸ ਦਾਰੂ ਪੀਣਾ ਦੱਸੀ ਜਾਂਦੇ ਸੀ, ਆਹ ਕੰਮ ਕਰਨ ਨੂੰ ਬੈਠੇ ਆ, ਕੱਪੜੇ ਆਹ ਕੰਮ ਕਰਨ ਨੂੰ ਪਾਏ ਨੇ ਤੁਸੀਂ।
ਸੋਰੀ ਬਾਬਾ ਜੀ, ਗਲਤੀ ਹੋ ਗਈ ਬਾਬਾ ਜੀ, ਗਲਤੀ ਹੋ ਗਈ ਬਾਬਾ। ਉਹਦਾ ਉਹਨੂੰ ਅਕਲ ਘੱਟ ਆ ਥੋੜੀ ਜਿਹੀ, ਕੀ ਕਰੀਏ ਬਾਬਾ।
ਤੁਸੀਂ ਇਹੋ ਜਿਹਾ ਬੰਦਾ ਘਰੇ ਰੱਖਿਆ, ਮੈਂ ਇਹੋ ਜਿਹਾ ਸੀ ਪਿੰਡ 'ਚ ਨਹੀਂ ਰੱਖਦੇ ਹੈਗੇ ਇਹੋ ਜਿਹਾ ਬੰਦਾ।
ਉਹ ਕੀ ਕਰੀਏ ਬਾਬਾ, ਮਜਬੂਰੀ ਆ ਸਾਡੀ, ਨਹੀਂ ਤਾਂ ਅਸੀਂ ਕਾਹਦੇ ਨੂੰ ਰੱਖੀਏ ਯਾਰ। ਹੁਣ ਵਿਆਹ ਨਹੀਂ ਹੁੰਦਾ ਹੈਗਾ, ਫਿਰ ਰੱਖਣਾ ਪੈਂਦਾ ਨਾ, ਤਾਂ ਚੱਕਰ ਆ ਸਾਨੂੰ।
ਅੱਛਾ, ਮਤਲਬ ਤਾਂ ਹੀ ਤੇਰੇ ਗੁੱਸੇ ਗਾਸੇ ਰਹਿਣਾ ਤੂੰ, ਤੇਰਾ ਵਿਆਹ ਨਹੀਂ ਹੁੰਦਾ, ਮੇਨ ਗੱਲ ਇਹ ਹੈ।
ਹੋਰ ਬਾਬਾ ਤੂੰ ਸਮਝਦਾ ਨਹੀਂ, ਵਿਆਹ ਦਾ ਔਖਾ ਹੋਇਆ ਪਿਆ ਮੇਰਾ ਤਾਂ ਘਰੇ।
ਤੂੰ ਪਹਿਲਾਂ ਦੱਸਦਾ ਯਾਰ, ਤੂੰ ਗੱਲ ਤਾਂ ਕਰ ਬਾਬੇ ਕੋਲ, ਬਾਬੇ ਨੇ ਕਿੰਨਿਆਂ ਦੇ ਵਿਆਹ ਕਰਾਤੇ, ਤੈਨੂੰ ਪਤਾ ਕਿੰਨਿਆਂ ਦੇ ਕਰਾਤੇ?
ਕਿੰਨੇ ਆ ਕਦੇ ਕਰਾ ਦੇ।
ਆਹ ਹੁਣ ਪਿਛਲੇ ਸਾਲ ਭਗਵੰਤ ਮਾਨ ਦਾ ਕਰਾਇਆ, ਆਪਾਂ ਕਰਾਇਆ।
ਬਾਬਾ ਤੂੰ ਵਿਚੋਲਾ ਵੀ ਹੈ ਨਾਲ? ਅੱਛਾ, ਉਹ ਵੀ ਇੱਕ ਸਾਈਡ ਬਿਜ਼ਨਸ ਖੋਲਿਆ ਹੋਇਆ।
ਯਾਰ ਤੁਸੀਂ ਬਾਬੇ ਨੂੰ ਮਾੜੀ ਗੱਲਾਂ ਕਰੀਆਂ, ਵਿਚੋਲੇ ਵਿਚੂਲੇ ਵਾਲਾ ਕੰਮ ਨਹੀਂ ਕਰੀਦਾ ਆਪਾਂ।
ਉਹ ਮੈਂ ਇਹ ਗੱਲ ਕਰ ਰਿਹਾ ਵੀ ਵਿਚੋਲਾ ਵੀ ਆ ਬਾਬਾ ਤੂੰ।
ਉਹ ਤਾਂ ਵਿਚੋਲੇ ਵਾਲਾ ਕੰਮ ਨਹੀਂ, ਤੈਨੂੰ ਮੈਂ ਦੱਸਦਾ।
ਅੱਛਾ
ਆਪਣਾ ਹੈਗਾ ਉਰੇ ਡੇਰਾ, ਕੀ ਨਾਮ ਆ, ਆ ਪਹਾੜੀ ਜਿਹੜੀ ਕਾਲੀ ਪਹਾੜੀ।
ਅੱਛਾ, ਕਾਲੀ ਪੌੜੀ, ਉਹਦਾ ਮੈਂ ਜਾਂਦਾ ਰਹਿਣਾ ਬਾਬਾ, ਉੱਥੇ ਸ਼ਹਿਰ ਜੀ ਕਰੀਦੀ ਸ਼ਾਮ ਨੂੰ ਆਪਾਂ।
ਹਾਂ ਹਾਂ, ਉਹ ਜਾਨਾ, ਪਰ ਉੱਪਰ ਨਾ ਜਿੱਥੇ ਬਰਫ਼ ਪੈਂਦੀ ਹੈ ਕਾਲੀ ਪਹਾੜੀ, ਤੂੰ ਉੱਥੇ ਨਹੀਂ ਆਇਆ ਹੈਗਾ ਕਦੇ। ਤੇ ਭਗਵੰਤ ਮਾਨ ਉੱਥੇ ਆਉਂਦੇ ਰਹਿੰਦਾ।
ਬਰਫ਼ 'ਚ ਇੱਕ ਵਾਰ ਮੈਂ ਗਿਆ, ਉਦੋਂ ਮੇਰਾ ਪੈਰ ਤੇ ਸੀ ਕਿ ਮੈਂ ਥੱਲੇ ਗਿਰ ਗਿਆ, ਬਹੁਤ ਔਖਾ, ਢੂਆ ਟੁੱਟ ਗਿਆ ਸੀ ਮੇਰਾ ਤਾਂ।
ਨਾ ਨਾ ਪੁੱਤ, ਤੈਨੂੰ ਕਾਲੀ ਪਹਾੜੀ ਦਾ ਨਹੀਂ ਪਤਾ। ਆ ਅਸੀਂ ਉਰੇ ਦੀ ਕਾਲੀ ਪਹਾੜੀ ਦੀ ਨਹੀਂ ਗੱਲ ਕਰਦੇ, ਇਹ ਨਾ ਬੰਗਲਾਦੇਸ਼ ਦੇ ਨਾਲ ਲੱਗਦੀ ਥੋੜੀ ਜਿਹੀ।
ਅੱਛਾ, ਤੁਸੀਂ ਬੰਗਲਾਦੇਸ਼ ਤੋਂ ਆਏ ਹੋ?
ਲੈ ਦੱਸ ਯਾਰ, ਛੋਟੀਆਂ ਗੱਲਾਂ, ਬੰਗਲਾਦੇਸ਼।
ਹੂੰ, ਕਿਉਂ ਬਾਬਾ ਦੇ ਜਾ?
ਉੱਥੇ ਤਾਂ ਅਸੀਂ ਊਂ ਗੇੜਾ ਗੂੜਾ ਪਤਾ ਕਾਹਦੇ ਕੱਢਿਆ ਈਦਾ, ਉੱਥੇ ਦੇ ਪੁੱਤ ਭਟੂਰੇ ਬਹੁਤ ਵਧੀਆ ਨੇ।
ਹਾਂ, ਬੰਗਲਾਦੇਸ਼ ਦੇ।
ਹਾਂ, ਤੇ ਮੈਂ ਤੈਨੂੰ ਗੱਲ ਦੱਸਦਾ
ਅੱਛਾ, ਮੈਂ ਤਾਂ ਪਹਿਲੀ ਵਾਰ ਸੁਣਿਆ ਵੀ ਬੰਗਲਾਦੇਸ਼ ਵੀ ਭਟੂਰੇ ਬਣਦੇ, ਉਹ ਵੀ ਭਟੂਰੇ ਭਟਾਰੇ ਖਾਂਦੇ ਨੇ।
ਪੁੱਤ, ਕਿਹੜੀਆਂ ਗੱਲਾਂ ਯਾਰ, ਆਪਣੇ ਵਰਗੇ ਲੋਕ ਨੇ ਉਹ।
ਉਹ ਮੈਂ ਕਹਿੰਦਾ ਕਾਲੇ ਜਿਹੇ ਹੁੰਦੇ ਨੇ ਕਿਤੇ।
ਤੂੰ ਉਹਨਾਂ ਦਾ ਹਲੇ ਭੰਗੜਾ ਨਹੀਂ ਦੇਖਿਆ ਤਾਂ ਬੰਗਲਾਦੇਸ਼ ਵਾਲਿਆਂ ਦਾ।
ਲੈ ਉਹਦਾ ਭੰਗੜਾ ਤਾਂ ਪੰਜਾਬੀਆਂ ਦਾ ਹੁੰਦਾ, ਉਹਨੇ ਬੰਗਲਾਦੇਸ਼ ਵਾਲੇ ਵੀ ਭੰਗੜਾ ਪਾਉਂਦੇ ਨੇ।
ਤੂੰ ਭੰਗੜੇ ਦੀ ਗੱਲ ਕਰਦਾ, ਤੈਂ ਕੁਛ ਦੇਖੇ ਨਹੀਂ ਵੀਰੇ ਹਲੇ ਬੰਗਲਾਦੇਸ਼ ਵਾਲਿਆਂ ਦਾ।
ਮੈਂ ਦੇਖਣਾ ਵੀ ਨਹੀਂ ਬੰਗਲਾਦੇਸ਼ੀ ਹੈ ਜੀ ਇਹ।
ਹਲੇ ਪੁੱਤ ਛੱਡ, ਤੈਨੂੰ ਇਹ ਗੱਲ ਦੱਸਦਾ, ਹਲੇ ਬਹੁਤ ਦੁਨੀਆ ਬਹੁਤ ਵੱਡੀ ਆ।
ਬਾਬਾ ਤੁਸੀਂ ਜਹਾਜ਼ ਚ ਗਏ ਜਾਂ ਤੁਰ ਕੇ ਗਏ?
ਮੋਦੀ ਆਇਆ ਸੀ।
ਮੋਦੀ? ਬਾਬਾ ਮੋਦੀ ਤੁਹਾਡੇ ਕੋਲ ਆਉਂਦਾ ਹੈ, ਫਿਰ ਚੜਾਈਆਂ ਨੇ ਬਾਬਾ ਤੁਹਾਡੀਆਂ ਹੈ।
ਓ ਯਾਰ ਮੋਦੀ ਕੀ ਗੱਲ, ਤੂੰ ਯਾਰ ਫੇਰ ਜਵਾਕਾ, ਤੈਨੂੰ ਹਲੇ ਪਹੁੰਚਦਾ ਨਹੀਂ ਪਤਾ, ਬਾਬਿਆਂ ਦੀ ਪਹੁੰਚ ਬਹੁਤ ਉੱਪਰ ਤੱਕ।
ਅੱਛਾ, ਉੱਪਰ ਮਤਲਬ ਰੱਬ ਤੱਕ।
ਪੁੱਤ ਤੂੰ
ਰੱਬ ਮਤਲਬ
Why are you gay?
ਪੁੱਤ ਤੁਸੀਂ ਬਾਬਿਆਂ ਨੂੰ ਸੀਰੀਅਸ ਨਹੀਂ ਲੈਂਦੇ, ਜਿਹੜੀ ਮੇਨ ਗੱਲ ਆ।
ਬਾਬਿਆਂ ਨੂੰ ਸੀਰੀਅਸ ਲਈਦਾ ਵੀ ਨਹੀਂ।
ਪੁੱਤ ਚਾਹ ਵਾਲੇ ਨੂੰ ਤਾਂ ਬੁਲਾ ਲਓ, ਘੰਟਾ ਹੋ ਗਿਆ ਭਕਾਈ ਮਾਰਦੇ ਨੂੰ।
ਉਹ ਭਾਈ ਆ ਜਾ ਚਾਲਿਆ
ਯਾਰ ਚਾਹ ਚੂ ਵਾਲਿਆਂ ਦਾ ਔਖਾ ਹੀ ਆ, ਤੁਹਾਡੇ ਚਾਹ ਚੂ ਲੈ ਕੇ ਨਹੀਂ ਆਉਂਦੇ ਉਰੇ ਉਰੇ।
ਦੇ ਆਉਂਦਾ ਆਉਂਦਾ
ਆਹ ਦੇਖ ਦੇਖ, ਆਹ ਚਾਹ ਤੇ ਰੱਖੇ ਹੋਏ ਨੇ ਬੰਦੇ ਤੁਸੀਂ।
ਬਾਬਾ, ਮਜਬੂਰੀ ਤੈਨੂੰ ਦੱਸਿਆ ਤਾਂ ਹੈਗਾ, ਹੁਣ ਮਜਬੂਰੀ 'ਚ ਰੱਖਣਾ ਪੈਂਦਾ, ਕੀ ਕਰੀਏ
ਚੱਲ ਹਾਂ ਪੁੱਤ, ਮੁੱਦੇ ਤੇ ਆ, ਗੱਲ ਕੀ ਆ? ਮਤਲਬ ਵਿਆਹ ਕਿਹੜੀ ਗੱਲੋਂ ਨਹੀਂ ਹੁੰਦਾ?
ਯਾਰ। ਵਿਆਹ ਨਹੀਂ ਹੁੰਦਾ ਬਾਬਾ ਮੇਰਾ, ਔਖਾ ਹੋਇਆ ਪਿਆ ਟੈਨਸ਼ਨ ਹੋਇਆ।
ਕਿਹੜੀ ਗੱਲੋਂ ਨਹੀਂ ਹੁੰਦਾ ਪੁੱਤ, ਕਿਹੜੀ ਗੱਲੋਂ ਨਹੀਂ ਹੁੰਦਾ?
ਕਿਹੜੀ ਗੱਲੋਂ ਕੀ ਬਾਬਾ, ਹੁਣ ਵਿਆਹ ਕੁੜੀ ਨਹੀਂ ਮੰਨਦੀ, ਮੈਂ ਦੱਸ ਕੀ ਕਰਾਂ ਯਾਰ।
ਕੀ ਕੋਈ ਨੁਕਸ ਨਕਸਾ, ਕੋਈ ਦਾਰੂ ਦੂਰੂ ਪੀਂਦਾ ਤੂੰ?
ਚਾਹ ਲਿਆ ਬਾਈ, ਚਾਹ ਲਿਆ।
ਕੋਈ ਦਾਰੂ ਦੂਰੂ ਪੀਂਦਾ ਤੂੰ?
ਨਹੀਂ ਨਹੀਂ, ਆਪਾਂ ਨਸ਼ੇ ਨੁਸ਼ੇ ਵਾਲੇ ਤਾਂ ਕੋਈ ਗੱਲ ਹੈ ਨਹੀਂ ਬਾਬਾ, ਬਸ ਕੁੜੀ ਉਹ ਕੋਈ ਵਿਆਹੁੰਦੀ ਨਹੀਂ।
ਅੱਛਾ,
ਪਹਿਲਾਂ ਬਾਬੇ ਜੀ ਨੂੰ ਦੋ।
ਹੈ ਨਹੀਂ ਅਕਲ ਉਕਲ ਇਹਨਾਂ ਨੂੰ, ਇਹਨਾਂ ਜੋਗ ਜੋਗ ਨਹੀਂ।
ਹੂੰ
ਇਹ ਬੰਗਲਾਦੇਸ਼ ਚ ਛੱਡ ਕੇ ਆਉਣਾ, ਮੇਰਾ ਨਾਂ ਭੇਜੋ ਇਹਨੂੰ ਤੁਸੀਂ।
ਚਾ ਜਾਂ ਨਾਲ ਹੀ ਲੈ ਜਾ ਉਹਨੂੰ ਲਿਫਾਫੇ ਚ ਪਾ ਕੇ।
ਚੱਲ
ਨਾ ਮੈਨੂੰ ਦਾਰੂ ਪੀਂਦਾ ਬਾਬਾ।
ਉਹ ਤੂੰ ਮੈਂ ਜੁੱਤੀ ਲਾਵਾਂ, ਚੱਲ ਚੱਲ।
ਪੁੱਤ ਆ ਫੜੋ ਚਾਹ, ਮੈਂ ਨਹੀਂ ਕੁਛ ਪੀਣਾ।
ਨਹੀਂ ਨਹੀਂ ਬਾਬਾ ਬਾਬਾ ਇਹ ਪੀਓ ਬਾਬਾ ਜੀ, ਨਾ ਨਾ ਨਾ। ਓਏ ਉਰੇ ਆ, ਪੈਰੀ ਹੱਥ ਲਾ ਬਾਬੇ, ਪੈਰੀ ਹੱਥ ਲਾ ਬਾਬੇ, ਲਾ ਬਾਬੇ ਦੇ ਪੈਰੀ।
ਯਾਰ ਚੰਗੇ ਭਲੇ ਬੰਦੇ ਦੀ ਬੇਇੱਜ਼ਤੀ ਕਰੀ ਜਾਂਦੇ ਨੇ। ਮੈਂ ਨਹੀਂ ਹੱਥ ਪਵਿੱਤਰ ਨਹੀਂ ਆ, ਪਵਿੱਤਰ ਨਹੀਂ ਹੋਣਾ ਮੈਂ।
ਪੈਰੀ ਹੱਥ ਤਾਂ ਘਰਦਿਆਂ ਦੇ ਨੀ ਲਾਉਂਦਾ।
ਫਿਰ ਚੱਲ, ਨਹੀਂ ਲਾਉਂਦਾ ਘਰ ਦੇ, ਚੱਲ ਉੱਥੇ ਚਾਹ ਬਣਾ ਜਾ ਕੇ, ਭਾਂਡੇ ਮਾਂਜ ਲਾ।
ਬਾਲੇ ਸਟੂਪਿਡ ਬੰਦੇ ਰੱਖਣੇ, ਬਾਲੇ ਸਟੂਪਿਡ ਬੰਦੇ ਰੱਖੇ ਨੇ ਤੁਹਾਡੇ।
ਬਾਬਾ ਬਾਬਾ ਜੀ ਤੁਹਾਨੂੰ ਇੰਗਲਿਸ਼ ਵੀ ਆਉਂਦੀ ਹੈ?
ਪੁੱਤ ਤੈਨੂੰ ਦੱਸਿਆ ਤਾਂ ਮੈਂ ਕਿਹਾ ਮੇਰਾ ਅਮਰੀਕਾ ਦਾ ਬਰਥ ਆ।
ਤੁਸੀਂ ਅਮਰੀਕਾ ਦੇ ਹੋ ਹੈ?
ਉਹ ਪੁੱਤ ਤਿੰਨ ਸਾਲ ਦਾ ਸੀ ਜਦ ਮੈਂ ਇੰਡੀਆ ਆਇਆ ਸੀ।
ਸ਼ਕਲੋਂ ਤਾਂ ਤੁਸੀਂ ਬੰਗਲਾਦੇਸ਼ ਦੀ ਵੀ ਨਹੀਂ ਲੱਗਦੇ ਹੈਗੇ। ਉਹ ਬਾਬਾ ਮੈਂ ਤੇਰਾ ਸ਼ਕਲੋਂ ਤੋਂ- ਬਾਬਾ ਮਜ਼ਾਕ ਹੈ।
ਪੁੱਤ ਆ ਤਾਂ ਯਾਰ ਪੁੱਤ ਤੂੰ ਗੱਲਾਂ ਕਿਹੋ ਜਿਹੀਆਂ, ਤੂੰ ਫੇਸ ਫੇਸ ਦਾ ਤੂੰ ਫੇਸ ਕੱਟ ਦੇਖਿਆ ਮੇਰਾ ਕਿੰਨਾ ਸੋਹਣਾ?
ਬਾਬਾ ਜੀ ਗੁੱਸਾ ਨਹੀਂ ਕਰਦਾ, ਬੈਠੋ ਬੈਠੋ, ਉਹ ਤਾਂ ਇਹ ਬੈਠੋ ਬੈਠੋ, ਚਾਹ ਪੀਓ ਬਾਬਾ ਜੀ, ਚਾਹ ਪੀਓ, ਚਾਹ ਪੀਓ। ਹਾਂਜੀ ਹਾਂ ਦੇਖੋ, ਚਾਹ ਪੀਓ, ਕਾਹਨੂੰ ਗੁੱਸਾ ਨਹੀਂ ਕਰਦਾ, ਚਲੋ ਚਾਹ ਪੀਓ।
ਪੁੱਤਰਾ ਚੱਕਰ ਪਤਾ ਕੀ ਆ, ਅੱਗੇ ਪਿੱਛੇ ਤੋਂ ਨਾ ਬੰਦਿਆਂ ਨੂੰ ਮਖੌਲ ਨਹੀਂ ਕਰੀਦਾ ਹੁੰਦਾ, ਵੱਡੇ ਬੰਦੇ ਨੂੰ।
ਹੂੰ ਹਾਂਜੀ ਠੀਕ ਹੈ ਬਾਬਾ ਜੀ, ਠੀਕ ਹੈ, ਚਾਹ ਪੀਓ ਚਾਹ। ਵਧੀਆ ਬਾਬਾ ਜੀ ਚਾਹ।
ਬਾਲੀ ਵਧੀਆ, ਬਾਲੀ ਵਧੀਆ।
ਕੀ ਹੋ ਗਿਆ? ਵਧੀਆ ਬਣਾਉਂਦਾ ਨਾ ਇਹ ਤਾਂ ਸਾਡਾ ਮੁੰਡਾ ਜੋ ਰੱਖਿਆ ਜਿਹੜਾ।
ਤੁਸੀਂ ਜਿਹੋ ਜਿਹਾ ਬੰਦਾ ਰੱਖਿਆ ਨੂੰ ਸਾਲੇ ਨੂੰ ਵੇਚ ਦੋ ਇਹਨੂੰ ਵੀ।
ਜੇ ਇਹਨੂੰ ਵੇਚਤਾ ਬਾਬਾ, ਅਸੀਂ ਗੁਰਦੁਆਰੇ ਜਾਵਾਂਗੇ ਯਾਰ।
ਇਹੋ ਜਿਹਾ ਬੰਦਾ ਬਾਈ ਨਹੀਂ ਰੱਖਣਾ ਚਾਹੀਦਾ, ਜਿਹੜੇ ਸੰਤਾਂ ਨੂੰ ਮਾੜਾ ਬੋਲ ਜਵੇ।
ਨਹੀਂ ਬਾਬਾ, ਸਾਡੇ ਤਾਂ ਮ- ਮਜਬੂਰੀ ਮਜਬੂਰੀ ਆ ਬਾਬਾ, ਕੀ ਕਰੀਏ ਹੁਣ, ਸਾਨੂੰ ਤਾਂ ਆਪ ਔਖਾ ਹੋਇਆ, ਮੈਂ ਫਿਰ ਗੁਰਦੁਆਰੇ ਜਾਣਾ ਪੈਣਾ ਸਾਨੂੰ ਬਾਬਾ। ਚਾਹ ਪੀਓ
ਪੁੱਤ ਚਾਹ ਕੱਲੀ ਪਿਲਾ ਤੇ ਇਹਨੂੰ ਸਾਲੇ ਨੂੰ ਵੇਚ ਕੇ ਮਰੂੰਡਾ ਹੀ ਲਿਆਓ ਤੁਸੀਂ।
ਯਾਰ ਬਾਬਾ, ਚਾਹ ਕੋਈ ਨੀ, ਚਾਹ ਪੀ ਲਓ, ਜਿਹੋ ਜਿਹੀ ਹੁਣ ਪੀਣੀ ਪੈਣੀ ਆ ਬਾਬਾ, ਅਸੀਂ ਵੀ ਇਹੀ ਚੀਜ਼ ਪੀਂਦੇ ਹੁਣ।
ਤੈਂ ਵਿਆਹ ਕਰਾਉਣਾ, ਦੋ ਕੰਮ ਕਰਨੇ ਪੈਣੇ ਆ ਤੈਨੂੰ।
ਹਾਂਜੀ ਹਾਂ, ਵਿਆਹ ਕਰਾਉਣਾ ਆ। ਕੀ ਕਰਨਾ ਆਪਣਾ ਬਾਬਾ?
ਇੱਕ ਤਾਂ ਇਹਨੂੰ ਵੇਚ ਦੇ।
ਬਾਬਾ ਇਹਨੂੰ ਵੇਚ ਨਹੀਂ ਸਕਦੇ, ਵੀ ਜੇ ਇਹਨੂੰ ਵੇਚਤਾ ਸਾਡਾ ਰੋਟੀ ਦਾ ਔਖਾ ਹੋ ਜਾਣਾ ਯਾਰ। ਇੰਨਾ ਕੁ ਸੀ ਦੇ ਪਾਲਿਆ ਸੀ, ਬੱਚਿਆਂ ਵਾਂਗ ਪਾਲਿਆ ਆਪਣੇ।
ਸਹੀ ਆ, ਐਡਾ ਕੁ ਸੀ ਤੇ ਸਾਲਾ ਹੁਣ ਵੀ ਐਡਾ ਗਿਆ ਇਹ।
ਹਾਂਜੀ ਇਹ ਬਾਬਾ ਇਹਦਾ ਕੱਦ ਜਿਹਾ ਨਹੀਂ ਵੱਧਦਾ ਹੈਗਾ, ਫਿਰ ਕੀ ਦੱਸਾਂ ਤੈਨੂੰ ਮੈਂ।
ਪੁੱਤ ਇਹਨੂੰ ਵੀ ਨਾ ਮੈਂ ਭਸਮ ਦੇ ਕੇ ਜਾਊਂ।
ਪਾਸਾ ਇਹ ਫਿਰ ਵੱਡਾ ਹੋ ਜਾਊਗਾ।
ਹਾਂ ਪੁੱਤ ਰਾਵਣ ਦੇਖਿਆ, ਉਹਨੂੰ ਭਸਮ ਮੈਂ ਦਿੱਤੀ ਸੀ।
ਹਾਂਜੀ ਹਾਂ, ਤਾਂ ਹੀ ਮਰ ਗਿਆ ਹੈ
ਪੁੱਤ ਨੌਨਸੈਂਸ ਗੱਲਾਂ ਕਰੀ ਯਾਰ।
ਬਾਬਾ। ਇੰਗਲਿਸ਼ ਚਲੋ
ਪੁੱਤ ਮੈਂ ਦੱਸਿਆ ਅਮਰੀਕਾ ਦਾ ਬਰਥ ਆ ਮੇਰਾ।
ਚਲੋ ਚਲੋ ਠੀਕ ਆ ਬਾਬਾ। ਆ ਬਾਲਟੀ ਦਿਖਾਓ ਮਾੜਾ ਜਿਹਾ ਕੀ ਹੈ ਉਰੇ।
ਹੱਥ ਨਾ ਲਾ ਇਹਨੂੰ ਨਾ, ਹੱਥ ਨਾ ਲਾ ਪੁੱਤ।
ਕਿਉਂ ਉਹ ਬੈਠ ਜਾ ਗਈ ਇਹ ਚ?
ਇਹ ਚ ਕੋਈ ਖਾਸ ਚੀਜ਼ ਆ, ਉਹ ਤੈਨੂੰ ਦੱਸੂ ਕੀ ਆ।
ਖਾਸ ਨੂੰ ਇਹ ਚ ਮਹਾਰਾਣੀ ਦਾ ਖਜ਼ਾਨਾ ਰੱਖਿਆ ਤਾਂ ਹੁਣ।
ਪੁੱਤ ਇਹ ਚ ਚੀਜ਼ ਇਹੋ ਜਿਹੀ ਆ ਨਾ, ਉਹ ਨਾ ਕਿਸੇ ਨੇ ਦੇਖੀ ਆ ਨਾ ਦੇਖਣੀ।
ਹਾਂ,
ਇਹ ਚ ਤੇਰੇ ਲਈ ਜ਼ਰੂਰੀ ਚੀਜ਼ ਆ, ਜ਼ਰੂਰੀ ਚੀਜ਼।
ਹਵਾ ਹਵਾ ਇਹ ਚ ਮੇਰੀ ਜਨਾਨੀ ਹੈ, ਫਿਰ ਵਿਆਹ ਕਰਾਉਂਗਾ ਇਹਨਾਂ ਨਾਲ।
ਪੁੱਤ
ਕਰ ਲਾ ਪੁੱਤ, ਤੁਸੀਂ ਟਿੱਚਰਾਂ ਕਰਨੀਆਂ ਨੇ
ਨਹੀਂ ਨਹੀਂ ਬਾਬਾ, ਮੈਂ ਤੇ ਮੇਰੇ ਲਈ ਜ਼ਰੂਰੀ, ਫਿਰ ਮੇਰੇ ਤਾਂ ਜ਼ਰੂਰੀ ਜਨਾਨੀ ਆ, ਫਿਰ ਜਨਾਨੀ ਉਹ ਰੱਖੀ ਹੋਈ ਜਨਾਨੀ।
ਪੁੱਤ। ਮੈਨੂੰ ਲੱਗਦਾ ਤੈਨੂੰ ਰਾਤਾਂ ਨੂੰ ਸਹੀ ਹੈ, ਸਹੀ ਹੈ,
ਐ ਨਾ ਕਰੋ ਯਾਰ, ਕਰੋ ਯਾਰ ਕੋਈ ਮਸਲਾ ਗੱਲ ਸਾਡਾ ਵੀ।
ਕਰ ਦਿੰਨੇ ਆ,
ਹਾਂਜੀ ਹਾਂ, ਦੇਖੋ ਮਾੜੀ ਮਾਰੋ ਕਿਰਪਾ ਉੱਪਰ ਤੱਕ ਤੁਹਾਡੀ ਪਹੁੰਚ ਵੀ।
ਕਿਰਪਾ ਮਾਰਦੇ ਆ ਆਪਾਂ। ਰੱਬ ਨੂੰ ਪੁੱਛ ਲਏ ਵੀ ਤੇਰਾ ਵਿਆਹ ਹੁੰਦਾ ਵੀ ਹੈ ਕਿ ਨਹੀਂ।
ਹੂੰ ਆਹ ਅੱਜ ਕਿੰਨੇ ਕੇ ਵਿਆਹ ਕਰਾ ਦੇ
ਪੁੱਤ? ਵਿਆਹ ਬਹੁਤ ਹੈ, ਵਿਚੋਲਾ ਨਹੀਂ ਪੁੱਤ, ਆਪਾਂ ਬੰਦੇ ਨੂੰ ਆਸ਼ੀਰਵਾਦ ਦੇਈਦਾ, ਠੀਕ ਆ?
ਤੁਸੀਂ? ਵਿਚੋਲੇ ਵੀ ਰਹੇ ਹੋ ਨਾ ਸਾਈਡ ਬਿਜ਼ਨਸ?
ਜੇ ਉਹਦੇ ਗ੍ਰਹਿ ਜ਼ਿਆਦਾ ਚੜੇ ਹੋਣ ਨਾ, ਆਪਾਂ ਗ੍ਰਹਿ ਦੂਰ।
ਅੱਛਾ ਜੀ, ਆਸ਼ੀਰਵਾਦ ਫ੍ਰੀ ਜਾਂ ਪੈਸੇ ਪੂਸੇ ਲੱਗੇ?
ਪੁੱਤ ਆਪਾਂ ਪੈਸਾ ਪੂਸਾ ਨਹੀਂ ਲਈਦਾ, ਦੇਖ ਮਾਇਆ ਤੋਂ ਆਪਾਂ ਦੂਰ ਆ।
ਅੱਛਾ ਜੀ, ਫਿਰ ਫ੍ਰੀ ਸੇਵਾ ਹੈ, ਫ੍ਰੀ ਸੇਵਾ ਇਹ ਫ੍ਰੀ ਸੇਵਾ।
ਗੱਲ ਪਤਾ ਕੀ ਪੁੱਤ, ਫ੍ਰੀ ਸੇਵਾ ਨਹੀਂ, ਮਾਇਆ ਤੋਂ ਦੂਰ ਆਪਾਂ ਭੁੱਖੇ ਸਾਧੂ ਨੂੰ ਨਾ ਲੰਗਰ ਛਕਾਈਦਾ, ਲੰਗਰ ਲਾਈਦਾ।
ਹੂੰ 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 ਅੱਛਾ ਅੱਛਾ, ਫਿਰ ਮੈਂ ਵੀ ਆ ਜਾ ਕਰੂੰ, ਦੱਸ ਦਿਓ ਮੈਨੂੰ।
ਜਿਹੜਾ ਜਦੋਂ ਆਪਾਂ ਭੁੱਖੇ ਸਾਧੂ ਨੂੰ ਲੰਗਰ ਛਕਾਵਾਂਗੇ, ਜਿਹੜੇ ਤੇਰੇ ਪੈਸੇ ਹੋਣਗੇ ਉਹਦਾ ਲੰਗਰ ਛਕਾਵਾਂਗੇ, ਤੇਰੇ ਪਾਪ ਧੁਲ ਜਾਣੇ ਆ ਤੇ ਆਟੋਮੈਟਿਕਲੀ ਤੇਰਾ ਵਿਆਹ ਹੋਣਾ।
ਹੂੰ ਹਾਂ ਹਾਂ, ਅੱਛਾ, ਤੇ ਕੋਈ ਮੋਟਰ ਲਾਈ ਹੋਈ ਹੈ ਤੁਹਾਡੇ ਡੇਰੇ ਡੂਰੇ ਚੋਂ ਨਿਕਲਦੀ ਹੈ?
ਪੁੱਤ ਆਪਣੇ ਡੇਰਾ ਇੱਕ ਨਹੀਂ ਹੈਗਾ, ਆਪਣੇ ਡੇਰੇ ਬਹੁਤ ਨੇ, ਆਲ ਆਲ ਓਵਰ ਵਰਲਡ 'ਚ ਆਪਣੇ ਡੇਰੇ ਨੇ।
ਅੱਛਾ, ਕਿੰਨੇ ਕੁ? ਵਾਹ ਜੀ ਵਾਹ, ਅਮਰੀਕਾ 'ਚ ਵੀ ਖੋਲ ਕੇ ਆਏ ਹੋ?
ਜਿਹੜਾ ਆਪਣਾ ਹੈਡ ਜਿਹੜਾ ਆਪਣਾ ਹੈੱਡ ਆਫਿਸ ਡੇਰਾ ਪਤਾ ਕਿੱਥੇ ਆ?
ਹਾਂਜੀ ਹਾਂ।
ਉਹ ਅਮਰੀਕਾ 'ਚ ਨਹੀਂ ਹੈਗਾ, ਉਹ ਪੁੱਤ ਉਹ ਹੈਗਾ ਆਪਣਾ ਇੰਗਲੈਂਡ 'ਚ।
ਹੂੰ ਬੰਗਲਾਦੇਸ਼ ਚ? ਆ ਵਾਹ ਜੀ ਵਾਹ।
ਜਿਹੜੀ ਉੱਥੇ ਦੀ ਰਾਣੀ ਸੀ ਨਾ, ਤੇ
ਹੂੰ ਹੂੰ ਅੱਛਾ, ਭੀਖ ਮੰਗਣ
ਭੀਖ ਮੰਗਣ ਨਹੀਂ ਪੁੱਤ, ਜਾਗ ਲੈਣ ਗਿਆ ਸੀ, ਦਹੀਂ ਜਮਾਉਣਾ ਸੀ ਦਹੀਂ।
ਫਿਰ ਦਹੀਂ ਤੋਂ ਹੀ ਜੰਮਦਾ ਨਹੀਂ ਇੱਕ।
ਪੁੱਤ ਉੱਧਰ ਜਾਗ ਮੁੱਕਿਆ ਹੋਣਾ, ਗਵਾਂਢੀ ਸੀ ਆਪਣੇ ਅਮਰੀਕਾ, ਉਹ ਇੰਗਲੈਂਡ ਦੀ ਰਾਣੀ, ਤੇ ਉਹ ਜਾਗ ਲੈਣ ਚਲੇ ਗਿਆ ਤੇ ਉਹ ਹੋ ਗਈ ਪਾਗਲ ਪਿਆਰ 'ਚ।
ਅੱਛਾ ਅੱਛਾ, ਹੂੰ ਠੀਕ ਆ। ਹੂੰ ਅੱਛਾ, ਇੰਨੀ ਤੁਹਾਡੇ ਦਾਦੇ ਚ ਹੈ?
ਹਾਂ ਹੋਰ ਕੀ, ਮੇਰਾ ਤਾਂ ਨਾ ਨਾ ਬੀਬਾ ਨਾ,
ਹੂੰ ਦਾਦ ਅੱਛਾ
ਆਹ ਕੰਮਾਂ ਤੋਂ ਦੂਰ ਆ ਸੀ।
ਅੱਛਾ, ਪੈਗ ਪੁੱਗ ਲਾਉਂਦਾ ਲੋਇਲ?
ਦਾਦਾ ਮੇਰਾ ਲੋਇਲ ਸੀ, ਲੋਇਲ ਲੋਇਲ ਸੀ ਦਾਦੀ ਲਈ, ਠੀਕ ਆ।
ਅੱਛਾ, ਲੋਇਲ ਸੀ, ਲੋਇਲ ਸੀ, ਹਾਂ। ਹੂੰ ਮਤਲਬ
ਤੇ ਫਿਰ ਉਹਨਾਂ ਨੇ ਮਤਲਬ ਨੀਂਹ ਪੱਥਰ ਰੱਖਿਆ ਆਪਣੇ ਡੇਰੇ ਦਾ ਯੂਕੇ ਦੇ ਵਿੱਚ।
ਅੱਛਾ, ਕਿਹਨੇ? ਉਹਨੇ ਰਾਣੀ ਨੇ?
ਭਰਾਵਾ ਤੇਰਾ ਦਿਮਾਗ ਛੋਟਾ ਆ ਯਾਰ ਕਿ ਤੂੰ ਬੰਦਾ ਕਿਵੇਂ ਆ?
ਅੱਛਾ ਅੱਛਾ, ਦਾਦੇ ਨੇ।
ਇੱਕ ਤਾਂ ਤੁਸੀਂ ਆਹ ਚੀਨ ਤੋਂ ਪਤਾ ਨਹੀਂ ਸਾਲਾ ਕਿੱਥੋਂ ਮੰਗਾਇਆ
ਓਏ ਕਿਉਂ ਭਾਂਡੇ ਖੜਕਾਈ ਜਾਂਦਾ ਯਾਰ, ਤੈਨੂੰ ਪਤਾ ਨਹੀਂ? ਆ ਭਾਂਡੇ ਲੈ ਜਾ ਜਾ।
ਤੁਸੀਂ, ਇਹ ਬੰਦਾ ਤਾਂ ਤੁਸੀਂ ਗਲਤ ਰੱਖਿਆ। ਮੈਂ ਤਾਂ ਮੇਰੇ ਮੈਨੂੰ ਤਾਂ ਚੰਗਾ ਹੀ ਨਹੀਂ ਲੱਗਦਾ
ਨਹੀਂ ਤਾਂ ਬਾਬਾ ਅਸੀਂ ਪੱਕਾ ਵੇਚ ਦੇਣਾ ਸੀ ਯਾਰ, ਹੁਣ ਕੀ ਕਰੀਏ, ਸਾਡਾ ਸਰਦਾ ਨਹੀਂ ਨਾ।
ਪੁੱਤ। ਵਿਆਹ ਤੇਰਾ ਮੈਂ ਕਰਾਉਣਾ,
ਹਾਂਜੀ ਹਾਂ ਬਾਬਾ ਜੀ, ਕਿਰਪਾ ਹੀ ਤੁਹਾਡੀ ਚਾਹੀਦੀ ਹੈ।
ਦੋ ਗੱਲਾਂ ਮੰਨਣੀਆਂ ਪੈਣੀਆਂ ਨੇ।
ਦੱਸੋ ਦੱਸੋ ਬਾਬਾ, ਆਪਾਂ ਹੁਣੀ ਮੰਨ ਲੈਣੀ ਹੈ।
ਰੁਪਈਆ ਲੱਗੂ ਇੱਕੀ ਹਜ਼ਾਰ।
ਯਾਰ ਇੱਕੀ ਹਜ਼ਾਰ ਨੂੰ ਬਾਬਾ ਯਾਰ ਕੋਠਾ ਪਵਾਉਣਾ ਤੇਤੋਂ ਯਾਰ, ਮੈਂ ਦੱਸ।
ਪੁੱਤ ਮੈਂ ਪੈਸੇ ਕੁਛ ਨਹੀਂ ਕਰਨੇ, ਠੀਕ ਆ?
ਹੂੰ
ਆਪਾਂ ਤੇਰੇ ਪਾਪ ਦੂਰ ਕਰਨੇ, ਤੂੰ ਇਸ ਟਾਈਮ ਪੂਰੀ ਪਾਪੀ ਰੂਹ ਬਣਿਆ ਹੋਇਆ ਭਰਾਵਾ।
ਬਾਪੇ ਉਹ ਫਿਰ ਜਿਹੜੀ ਤੁਹਾਡੇ ਘਰ ਵੱਲ
ਬਾਬਾ ਤੇਰਾ ਵਿਆਹ ਕਰਾਊ ਬਾਬੇ ਆਪ ਦਾ ਤਾਂ ਨਹੀਂ ਹੋਇਆ ਇਹਦਾ ਵਿਆਹ।
ਤੂੰ ਯਾਰ ਚੱਲ ਯਾਰ, ਤੈਨੂੰ ਉੱਧਰ ਭੇਜ ਜਾ ਯਾਰ, ਉਈਓ ਬੋਲੀ ਜਾਂਦਾ।
ਹੋਇਆ ਹੀ ਨਹੀਂ ਆਪਦਾ।
ਗਲਤੀ ਮੰਗ ਬਾਬੇ ਤੋਂ, ਚੱਲ ਉੱਥੇ ਤੂੰ।
ਕਿਉਂ ਮੰਗਾ ਮੈਂ? ਹਾਂ।
ਬਾਬਾ ਫਿਰ ਜਿਹੜੀ ਤੁਹਾਡੀ ਨਦੀ ਨੂੰ ਦੀ ਉਹ ਚ ਹੀ ਨਹਾਉਣਾ ਪੈਣਾ ਮੈਨੂੰ।
ਪੁੱਤ ਇਹ ਤੁਸੀਂ ਬੇਇੱਜ਼ਤੀ ਕਰਨ ਨੂੰ ਰੱਖਿਆ, ਇਹਨੂੰ ਅਕਲ ਉਕਲ ਸਿਖਾਈ ਨਹੀਂ ਇਹ
ਓਏ ਇਹਨੂੰ ਯਾਰ ਅਕਲ ਲਈ ਬਾਬਾ, ਰਿਸ਼ਤੇਦਾਰਾਂ ਨੂੰ ਕਿਵੇਂ, ਉਹ ਰਿਸ਼ਤੇਦਾਰ ਆ ਗਿਆ ਅੱਜ, ਬਾਬੇ ਨੂੰ ਕਿਵੇਂ ਬੋਲੀ ਦਾ।
ਤੇਰੇ ਵਰਗੇ ਨਾ ਤੇਰੇ 'ਚ ਰੱਖੇ ਹੋਣੇ ਸੀ।
ਚਲੋ ਚਲੋ ਬਾਬਾ ਜੀ ਛੱਡੋ ਤੁਸੀਂ, ਕਾਹਨੂੰ ਬਾਬਾ ਜੀ ਕਾਹਨੂੰ ਗੁੱਸਾ ਨਹੀਂ ਕਰੀਦਾ ਤੁਸੀਂ, ਗੁੱਸਾ ਨਹੀਂ, ਚੇਲਾ ਸਮਝੋ, ਚੇਲਾ ਆਪਣਾ।
ਤੇ ਪੁੱਤ ਗੱਲ ਕਰ ਤੇਰੇ ਵਿਆਹ ਦੀ।
ਤੇ ਮੈਂ ਪੁੱਛ ਰਿਹਾ ਸੀ ਤੁਹਾਡੇ ਘਰ ਵਾਲੀ ਆ ਗੰਗਾ ਨਦੀ ਹੈ, ਫਿਰ ਉੱਥੇ ਨਹਾਉਣਾ ਪੈਣਾ।
ਪੁੱਤ ਉਹ ਗੱਲ ਹੋ ਗਈ, ਤੇਰੇ ਵਿਆਹ ਦੀ ਗੱਲ ਚੱਲਦੀ ਆ, ਠੀਕ ਆ?
ਹੂੰ
ਤੇ ਵਿਆਹ ਦੇ ਦੋ ਨੇ, ਇੱਕ ਲੱਗਣਾ ਇੱਕੀ ਹਜ਼ਾਰ।
ਮੈਂ ਯਾਰ ਉਹੀ ਤਾਂ ਕਹਿ ਰਿਹਾ ਵੀ ਇੱਕੀ ਹਜ਼ਾਰ ਚ ਘਰ ਪਵਾਉਣਾ ਮੈਂ ਯਾਰ ਤੁਹਾਤੋਂ ਯਾਰ।
ਚੱਲ ਯਾਰ ਤੇਰੇ ਘਰ ਦੀ ਚਾਹ ਪੀਤੀ ਅਸੀਂ, ਤੂੰ ਰੁਪਈਆ ਪੁੱਤ ਤੂੰ ਉਹਦੇ ਪੈਸੇ ਪੂਸੇ ਨਾ ਕੱਟ ਕੇ ਸਾਰਾ ਕੁਝ, ਤੂੰ ਰੁਪਈਆ ਗਿਆਰਾਂ ਹਜ਼ਾਰ ਦੇ ਦੇ।
ਹਾਂਜੀ, ਚਾਹ ਪੱਤੀ ਵੀ ਲੱਗੇ, ਸਾਡਾ ਦੁੱਧ ਵੀ ਲੱਗਿਆ, ਚੀਨੀ ਵੀ ਲੱਗੀ ਯਾਰ।
ਚੱਲ ਯਾਰ ਸੌ ਕੁ ਰੁਪਏ ਹੋਰ ਘਟਾ ਲਓ ਯਾਰ, ਉਹ 'ਚ ਸਾਡਾ ਗੈਸ ਵੀ ਫੁੱਕ ਗਿਆ ਬਾਬਾ ਇੰਨੇ ਕੁ ਦਾ।
ਪੁੱਤ ਪੁੱਤ ਗਿਆਰਾਂ ਦਾ ਠੀਕ ਆ, ਨਹੀਂ ਇਹ ਤੋਂ ਘੱਟ ਰੁਪਈਆ ਨਹੀਂ ਹੋਣਾ। ਤੈਂ ਵਿਆਹ ਕਰਾਉਣਾ, ਕੁੜੀ ਇਹਨੇ ਕੁੱਤੀ ਨਹੀਂ ਸੀ ਦੇਣੀ।
ਵਿਆਹ। ਕੁੱਤੀ? ਮੈਂ ਕੁੱਤੀ ਲੈਣੀ ਵੀ ਨਹੀਂ ਬਾਬਾ।
ਪੁੱਤ ਆਪਾਂ ਕੁੱਤੀ ਦਵਾਉਣੀ ਨਹੀਂ ਤੈਨੂੰ, ਤੈਂ ਵਿਆਹ ਕਰਾਉਣਾ ਅਗਲੇ ਮਹੀਨੇ, ਅਗਲਾ ਮਹੀਨਾ ਵੀ ਜ਼ਿਆਦਾ ਟਾਈਮ ਕਹਤਾ।
ਉਹੀ ਤਾਂ ਕਹਿਣਾ ਕੁੜੀ ਲੈਣੀ ਆ। ਹਾਂ ਕੁੜੀ।
ਜੇ ਤੂੰ ਪੰਦਰਾਂ ਹਜ਼ਾਰ ਕਰ ਦਿੰਦਾ, ਮੈਂ ਅਗਲਾ ਹਫਤਾ ਕਹਿ ਦੇਣਾ।
ਬਾਬਾ ਜੀ। ਹੂੰ ਯਾਰ ਬਾਬਾ ਫਿਰ ਤਾਂ ਤੂੰ ਪੈਸਿਆਂ ਨਾਲ ਖੇਲਦਾ ਯਾਰ, ਆਹ ਤਾਂ ਗਲਤ ਕੰਮ।
ਪੁੱਤ ਪੈਸਿਆਂ ਨਾਲ ਹੀ ਜਿੰਨੀ ਜ਼ਿਆਦਾ ਸੇਵਾ ਕਰਾਂਗੇ ਨਾ ਆਪਾਂ, ਉਨੇ ਜ਼ਿਆਦਾ ਪਾਪ ਧੁਲਦੇ ਨੇ।
ਜੇ ਮੈਂ ਤੈਨੂੰ ਲੱਖ ਰੁਪਏ ਦਾ ਤਾਂ ਤੂੰ ਅੱਜ ਵੀ ਕੁੜੀ ਚੱਕ ਲੇਗਾ।
ਠੀਕ ਆ
ਅੱਛਾ ਮਤਲਬ ਹੁਣ ਘਰ ਵੇਚਦਾ ਹਾਂ ਸੇਵਾ 'ਚ।
ਪੁੱਤ, ਆਹ ਕੀ ਗੱਲਾਂ ਹੋਈਆਂ ਸੀ, ਤੈਨੂੰ ਘਰ ਵੇਚਣ ਦੀਆਂ ਗੱਲਾਂ ਕਰੀਆਂ ਨੇ।
ਫਿਰ ਫਿਰ ਮੈਂ ਕਿਹਾ ਉਹੀ ਗੱਲ, ਸੇਵਾ ਵੱਧ, ਫਿਰ ਵੱਧ ਸੇਵਾ ਕਰਕੇ ਫਿਰ ਵੱਧ ਜਨਾਨੀਆਂ ਮਿਲਣਗੀਆਂ ਮਤਲਬ ਘਰ ਵੇਚ।
ਪੁੱਤ ਤੇਰੇ ਦਿਮਾਗ 'ਚ ਜਨਾਨੀ ਬੜੀ ਪਈ ਆ, ਤੇਰੇ ਦਿਮਾਗ ਕੀ ਰਾਤਾਂ ਨੂੰ ਵੀ ਜਨਾਨੀਆਂ ਨੱਚਦੀਆਂ ਹੋਣੀਆਂ ਦਿਮਾਗ 'ਚ।
ਬਾਬਾ ਯਾਰ ਤੈਨੂੰ ਪਤਾ ਨਹੀਂ ਯਾਰ ਕਿੰਨਾ ਔਖਾ ਮੈਂ ਜਨਾਨੀ ਤੋਂ, ਮੇਰਾ ਰੋਟੀ ਵੀ ਔਖਾ ਹੋਇਆ ਪਿਆ। ਉਹ ਦੇਖ ਲੈ ਕਿਹੋ ਜਿਹੀ ਸਬਜ਼ੀ ਬਣਾਉਂਦਾ।
ਚੱਲ ਰੁਪਈਆ ਗਿਆਰਾਂ ਹਜ਼ਾਰ ਤੂੰ ਐਂ ਕਰ, ਗਿਆਰਾਂ ਹਜ਼ਾਰ ਤੇ ਗੱਲ ਮੁਕਾ।
ਹਾਂ
ਅਗਲੇ ਹਫਤੇ, ਹਫਤਾ ਨਹੀਂ ਕਹਿ ਸਕਦਾ, ਅਗਲੇ ਮਹੀਨੇ ਚੂੜੇ ਵਾਲੀ ਤੇਰੇ ਨਾਲ ਬੈਠੀ ਹੋਊ ਉਰੇ।
ਹੂੰ ਨਾਲ ਉਰੇ ਪੱਕਾ ਮੈਂ ਐ ਜੱਫੀ ਪਾ ਕੇ ਬਹਿ ਜਾਊਂ ਉਰੇ, ਐਂ ਵੀ ਪਾਉਂਗਾ ਪੱਕਾ।
ਹਾਂ ਜੱਫੀ ਮੈਂ ਕਹਿੰਦਾ ਐਂ ਪਾਲੀ ਪੁੱਤ, ਚਾਹੇ ਜਿਵੇਂ ਮਰਜ਼ੀ ਪਾਲੀ, ਉਹ ਤੇਰੀ ਚੀਜ਼ ਆ, ਤੂੰ ਜੋ ਮਰਜ਼ੀ ਕਰੀ ਉਹਦੇ ਨਾਲ।
ਬਸ ਠੀਕ ਆ ਬਾਬਾ।
ਠੀਕ ਆ, ਬਸ ਇੱਕ ਚੀਜ਼ ਦਾ ਧਿਆਨ ਰੱਖਣਾ, ਦਾਰੂ ਨਹੀਂ ਪੀਣੀ।
ਹਾਂ ਹੂੰ ਦਾਰੂ ਉਹਦਾ ਆਪਾਂ ਪੀਂਦੇ ਨਹੀਂ ਬਾਬਾ।
ਹਾਂ ਬਸ ਠੀਕ ਆ।
ਹੂੰ
ਤੇ ਜੇ ਤੂੰ ਮਾੜੀ ਜੀ ਹੋਰ ਉਹ ਕਹੇ ਵੀ ਸੇਵਾ ਕਰ ਦੇਵੇਂ, ਅਗਲੇ ਹਫ ਅਗਲੇ ਮਹੀਨੇ ਜਨਾਨੀ ਬੈਠੀ ਹੋਣੀ ਆ, ਅਗਲੇ ਸਾਲ ਨਾ ਤੇਰੇ ਗੱਪੇ ਤੋਂ ਜਵਾਕ ਬੈਠੇ ਹੋਣੇ।
ਹਾਂ ਹੂੰ ਹਾਂ ਹਾਂ ਹੂੰ ਅੱਛਾ ਕਿਵੇਂ
ਉਹ ਪੁੱਤ ਤੈਨੂੰ ਪਤਾ ਵੀ ਕਿਵੇਂ ਬੈਠਣੇ ਆ।
ਬਾਬਾ? ਯਾਰ ਤੂੰ ਬਾਕੀ ਸਾਰੀਆਂ ਗੱਲਾਂ ਛੱਡ ਤੇ ਮੇਰਾ ਟਾਈਮ ਵੀ ਖਰਾਬ ਹੁੰਦਾ ਤੇਰਾ ਵੀ ਬਾਬਾ।
ਪੁੱਤ ਇਹਦੇ ਪਿੱਛੇ ਵੀ ਰਾਜ ਆ।
ਰਾਜ ਨੂੰ ਕੀ ਇਹ ਗੇਟ ਗੂਟ ਖੋਲਦਾ ਉਹਨੂੰ?
ਪੁੱਤ ਤੇਰਾ ਵਿਆਹ ਨਹੀਂ ਹੋਣਾ।
ਓਏ ਨਹੀਂ ਬਾਬਾ ਕੀ ਹੋ ਗਿਆ ਬਾਬਾ? ਕਿਉਂ ਨਹੀਂ ਹੋਣਾ ਬਾਬਾ ਵਿਆਹ ਯਾਰ?
ਤੁਸੀਂ ਮ- ਤੁਸੀਂ ਮਜ਼ਾਕ ਕਰਦੇ ਹੋ ਮਹਾਨ ਬੰਦਿਆਂ ਨਾਲ।
ਯਾਰ ਨਹੀਂ ਬਾਬਾ ਮੱਖੀ ਬਹਿ ਗਈ ਆਲੇ ਆਲੇ ਬਾਬਾ। ਹਾਂ ਹਾਂ
ਪੁੱਤ ਮੱਖੀ ਉਰੇ ਦਾ ਅਸੀਂ ਬਹੁਤ ਕੁਛ ਰੱਖੀਦਾ,
ਇੱਥੇ ਕੀ ਕੀ ਰੱਖਿਆ ਹੋਇਆ?
ਇੱਥੇ ਵੀ ਬਹੁਤ ਕੁਛ ਆ। ਦੇਖਾ ਜੇਬ 'ਚ
ਕੀ ਜੇਬ 'ਚ ਕੀ ਹੈ?
ਇਹ ਹੈਗਾ ਪੁੱਤ, ਹੱਥ ਨਹੀਂ ਲਾਉਣਾ, ਚੀਜ਼ ਪ- ਗੋਲੀ ਗੋਲੀ ਚੱਲ ਜਾਂਦੀ ਤੇ ਰੱਖ ਲਓ ਪੁੱਤ, ਰੱਖੀ ਦੀ।
ਰਬੜ ਰੱਖ ਲਿਓ। ਕਿਉਂ?
ਐਵੇਂ ਤੇਰੇ ਘਰ ਦਾ ਪਾਣਾ ਜੋ ਵੀ ਕੁਛ ਪੀਤਾ ਚਾਹ ਪਾਣੀ ਹੈ ਨਾ, ਤਾਂ ਤੈਨੂੰ ਆਪਾਂ ਐ ਕਹਿ ਰਹੇ ਆ, ਤੂੰ ਪੁੱਤ ਗਿਆਰਾਂ ਹਜ਼ਾਰ ਦੇ, ਆਪਾਂ ਤੇਰਾ ਵਿਆਹ ਕਰੀਏ।
ਹੂੰ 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 ਅੱਛਾ ਹਾਂ ਅੱਜ ਹੀ?
ਠੀਕ ਆ, ਅੱਜ ਪੁੱਤ ਭੋਲੀਆਂ ਗੱਲਾਂ ਤੂੰ ਨਾ ਜਨਾਨੀ ਦੇ ਮੋਹ, ਇਹ ਸਭ ਮੋਹ ਮਾਇਆ ਪੁੱਤ।
ਅੱਛਾ ਬਾਬਾ ਹਾਂ ਛੜੇ ਹੋ।
ਆਪਾਂ ਵਿਆਹ ਨਹੀਂ ਕਰਾਇਆ। ਜਿੰਨੇ ਪਰ ਜਿੰਨੇ ਪ੍ਰਪੋਜ਼ ਬਾਬੇ ਨੂੰ ਆਏ ਨੇ, ਇੰਸਟਾਗ੍ਰਾਮ ਤੇ ਚੈੱਕ ਕਰ ਲਈ।
ਹੂੰ ਇੰਸਟਾ ਵੀ ਚਲਾਉਂਦੇ ਬਾਬਾ ਤੁਸੀਂ?
ਪੁੱਤ ਕੀ ਕੀ ਨਹੀਂ ਚਲਾਉਂਦਾ ਮੈਂ, ਤੂੰ ਐਂ ਦੱਸ।
ਮੋਟਰਸਾਈਕਲ ਵੀ ਚਲਾਉਂਦੇ ਹੋ?
ਪੁੱਤ ਆਪਾਂ ਸਾਰਾ ਕੁਝ ਆਪਾਂ ਭੈਣ ਆਹ ਰੋਕੜ ਮੈਂ ਤੁਰ ਕੇ ਕਾਹਦੇ ਆਇਆ ਉਰੇ ਪਿੰਡ 'ਚ, ਜੇ ਮੈਂ ਤੇਰੇ ਘਰ ਮੂਰੇ ਤੇਰੇ ਘਰ ਮੂਰੇ ਰੋਕੜ ਲਾ ਦਿੰਦਾ, ਉਰੇ ਜਵਾਕਾਂ ਦਾ ਇਕੱਠ ਹੋ ਜਾਣਾ ਸੀ।
ਹੂੰ ਕਿਉਂਕਿ ਹੈ ਨਹੀਂ ਸੀ ਬਾਬਾ। ਉਹ ਇਹ ਤਾਂ ਹੈ ਬਾਬਾ, ਸਾਡੇ ਪਿੰਡ ਦੇ ਜਵਾਕ ਵੀ ਇਹੋ ਜਿਹੇ ਨੇ।
ਸਹੀ ਗੱਲ ਹੈ ਨਾ? ਹਾਂ ਸਹੀ ਗੱਲ ਆ, ਸਾਲੇ ਸਕ੍ਰੈਚ ਸਕਰੂਜ ਪਾ ਦੇਣਗੇ, ਉਹ ਆਪਾਂ ਨਾ ਜੇਬ 'ਚ ਪਾ ਲਿਆ।
ਹੂੰ ਹਾਂ ਬਾਬਾ ਦਾ ਖਤਮ ਹੋਣਾ ਯਾਰ। ਮੈਂ ਕਿਹਾ ਤੁਸੀਂ ਤਾਂ ਚੁਟਕੀ ਮਾਰੇ ਤਾਂ ਗਾਇਬ ਹੋ ਜਾਂਦੇ। ਉਹ ਨਹੀਂ?
ਉਹ ਕੰਮ ਨਹੀਂ ਕਰੀਦਾ ਆਪਾਂ, ਉਹ ਫਿਰ ਲੋਕੀ ਪਾਗਲ ਹੋ ਜਾਣਗੇ ਦੇਖ ਕੇ ਵੀ ਇਹ ਬਾਬੇ ਨੇ ਕਰ ਕੇ ਨਾ।
ਅੱਛਾ ਉਹ ਆਉਂਦਾ ਨਹੀਂ ਹੈਗਾ, ਉਹ ਆਉਂਦਾ ਨਹੀਂ ਹੈਗਾ।
ਪੁੱਤ ਹੁੰਦਾ ਆਪਾਂ ਨੂੰ ਸਾਰਾ ਕੁਝ ਆ, ਹੁੰਦਾ ਆਪਾਂ ਨੂੰ ਕੀ ਨਹੀਂ, ਕਰ ਸਾਰਾ ਕੁਝ ਲਈਦਾ।
ਅੱਛਾ ਆਉਂਦਾ ਸਾਰਾ ਕੁਛ। ਹੂੰ ਠੀਕ ਆ ਬਾਬਾ ਜੀ।
ਤੇ ਤੂੰ ਰੁਪਿਆ ਪੁੱਤ ਵਿਆਹ ਪੁੱਤ ਹੋ ਜੂ, ਤੂੰ ਰੁਪਿਆ ਗਿਆਰਾਂ ਹਜ਼ਾਰ ਦੇ।
ਫਿਰ ਉਹ ਵਿਆਹ ਕਰਾਓ ਬਾਬਾ ਜੀ, ਮੇਰਾ ਵਿਆਹ ਕਰਾਓ ਯਾਰ। ਮੈਂ ਬਾਬਾ ਕੈਸ਼ ਤਾਂ ਹੋਣੇ ਨਹੀਂ ਯਾਰ, ਗੂਗਲ ਪੇ ਦੇਖ ਲੈ ਜੇ ਚੱਲਦਾ,
ਪੁੱਤ ਆਪਣਾ ਕੀ ਨਹੀਂ ਚੱਲਦਾ, ਮੈਂ ਪਹਿਲਾਂ ਵੀ ਕਿਹਾ ਤੈਨੂੰ।
ਖਾਤਾ ਵੀ ਚੱਲਦਾ।
ਤੂੰ ਪੁੱਤ ਐਂ ਕਰ, ਫੋਨ ਦੇ ਲੈ, ਨੰਬਰ ਦਵਾਂ ਤੈਨੂੰ, ਨੰਬਰ ਦਵਾਂ ਤੈਨੂੰ।
ਹੈਂ ਫੋਨ ਇੱਕ ਦਾ ਬਾਬਾ ਯਾਰ ਫੋਨ ਦੇਖੀ ਯਾਰ ਕਿੱਧਰ ਪਿਆ ਯਾਰ ਮੇਰਾ।
ਕੋਈ ਨਹੀਂ ਪੁੱਤ, ਤੂੰ ਕਹੇਗਾ ਵਿਆਹ ਕੀਤਾ, ਕੁੜੀ ਇਹੋ ਜਿਹੀ ਹੋਊਗੀ ਨਾ।
ਆਹ ਲਿਆ ਨੰਬਰ ਤੇ ਪਾ ਦੀ ਬਾਬਾ ਤੁਹਾਡੇ ਕਿ ਡੇਰੇ ਦਾ ਕੋਈ ਨੰਬਰ?
ਹਾਂ, ਨੰਬਰ ਲੈ ਪੁੱਤ, ਮੈਂ ਭਰਦਾ। ਆ, ਨਹੀਂ ਪੁੱਤ, ਪਰਸਨਲ ਨੰਬਰ ਆ ਬਾਬਿਆਂ ਦਾ।
ਹਾਂ, ਅੱਛਾ, ਪਰਸਨਲ ਨੰਬਰ ਵੀ ਰੱਖਦਾ ਬਾਬਾ ਹੈ।
ਹੂੰ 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 ਲੈ ਪੁੱਤ, ਆਹ ਨੰਬਰ ਆਪਣਾ ਸੇਵ ਕਰ ਲਈ।
ਹਾਂ ਹਾਂ, ਕੀ ਨਾਮ ਦੇ ਕਰ
ਪੁੱਤ, ਨਾਮ ਆਪਾਂ ਦੱਸ ਦੇਣੀ, ਇਹ ਨਾਮ ਆਪਾਂ ਗੁਪਤ ਆ।
ਇਹ?
ਤੇ ਹੁਣ ਮੈਨੂੰ ਦਿਓ ਆਗਿਆ, ਮੈਂ ਚੱਲਾਂ,
ਹਾਂਜੀ, ਆ ਗਿਆ। ਮਤਲਬ ਕੀ ਅੱਗ ਤਾਂ ਜਾਣਾ?
ਮੈਂ ਜਾਵਾਂ ਪੁੱਤ, ਜਾਵਾਂ, ਟਾਈਮ ਹੋ ਗਿਆ ਪੁੱਤ, ਮੀਂਹ ਕਣੀ ਦਾ ਉਹ ਆ।
ਉਹ ਫਿਰ ਰੌਕਟ ਬੁਲਾ ਲੈਂਦੇ ਤੁਸੀਂ।
ਪੁੱਤ, ਉਰੇ ਨਹੀਂ ਖੋਲਣਾ, ਉਰੇ ਨਹੀਂ ਖੋਲਣਾ ਪੁੱਤ, ਮੀਂਹ ਆ ਗਿਆ ਹੁਣ, ਰੋਕਟ ਨਹੀਂ ਖੋਲਣਾ।
ਕਿਉਂ ਯਾਰ, ਹੁਣ ਤਾਂ ਜਾਣਾ ਹੀ ਸੀ, ਬੁਲਾ ਲੈਂਦੇ ਬਾਬਾ ਜੀ।
ਐਨੀ ਐਨੀਮੇ ਡੋਰ ਦਾ ਪਤਾ ਤੈਨੂੰ?
ਮੀਂਹ ਚ ਕੀ ਰੋਬਟ ਚੱਲਦਾ ਨਹੀਂ ਹੈਗਾ?
ਐਨੀਮੇ ਡੋਰ ਦਾ ਪਤਾ? ਹੁਣ ਮੈਂ ਗਾਇਬ ਹੋ ਜਾਣਾ ਬੈਂਬੂ ਕਾਪਟਰ ਲਾ ਕੇ, ਉਹ ਦੇਖੀ ਚੱਲ, ਬਾਬੇ ਹੁਣੀ ਚੱਲੇ ਚੱਲੇ।
ਨਾ ਨਾ, ਪਤਾ ਨਹੀਂ ਬਾਬਾ। ਚਲੋ ਬਾਬਾ ਜੀ, ਠੀਕ ਹੈ। ਹਾਂ, ਅੱਛਾ, ਵਿਆਹ ਵਿਊ ਕਰਾ ਲਿਓ।
ਕੋਈ ਨਹੀਂ, ਕੋਈ ਨਹੀਂ ਪੁੱਤ, ਠੀਕ ਆ, ਤੈਨੂੰ ਗੱਲ ਦੱਸ ਕੇ ਜਾਣਾ, ਕੰਨ ਕਰ, ਕਿਸੇ ਨੂੰ ਕਿਸੇ ਨੂੰ ਨੀ ਪਤਾ ਲੱਗਣਾ।
ਹਾਂਜੀ ਹਾਂਜੀ, ਹਾਂ
ਓਏ ਠੀਕ ਆ,
ਠੀਕ ਆ ਬਾਬਾ ਜੀ, ਠੀਕ ਆ ਬਾਬਾ ਜੀ, ਤੁਹਾਡਾ ਵਧੀਆ।
ਚੱਲ ਠੀਕ ਆ ਪੁੱਤਰਾ, ਮੈਂ ਚੱਲਦਾ, ਆਗਿਆ ਦੋ ਬਾਬਿਆਂ ਨੂੰ ਤੇ ਧਿਆਨ ਰੱਖਣਾ, ਤੇ ਆ ਮੈਨੂੰ ਦਿਖਣਾ ਨਹੀਂ ਚਾਹੀਦਾ, ਵਿਆਹ ਤੇਰਾ ਤਾਂ ਹੋਣਾ।
ਠੀਕ ਠੀਕ ਆ ਬਾਬਾ ਜੀ, ਠੀਕ ਆ, ਓ ਠੀਕ ਹੈ ਜੀ, ਚਲੋ ਠੀਕ ਹੈ। ਇਹ ਤਾਂ ਆਪਾਂ ਵਿਆਹ ਤੋਂ ਬਾਅਦ ਵੇਚ ਦੇਣਾ ਬਾਬਾ।
ਵਿਆਹ ਤੋਂ ਬਾਅਦ ਨਹੀਂ, ਪਹਿਲਾਂ ਇੱਕ ਅੱਧੇ ਦਿਨ ਚ ਵੇਚ ਦੇਣੀ।
ਚੱਲ ਐਂ ਕਰ ਲਾਂਗੇ।
ਜੇ ਮੇਰੇ ਬਾਰੇ ਕੋਈ ਗੱਲ ਕਹੇ ਤੇ ਯਕੀਨ ਨਹੀਂ ਕਰਨਾ, ਤੇ ਇਹ ਬੰਦਾ ਸਹੀ ਨਹੀਂ ਹੈਗਾ। ਠੀਕ ਆ, ਚੱਲ ਠੀਕ ਆ ਪੁੱਤਰਾ, ਧਿਆਨ ਰੱਖਣਾ, ਦਿਲ ਦੀ ਗੱਲ ਨਹੀਂ ਦੱਸਣੀ ਕਿਸੇ ਨੂੰ।
ਠੀਕ ਹੈ ਬਾਈ, ਠੀਕ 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 ਆ ਬਾਈ, ਠੀਕ ਹੈ, ਠੀਕ, ਚਲੋ ਫਿਰ ਓਕੇ, ਠੀਕ ਹੈ ਜੀ, ਓਕੇ, ਚਲੋ।
ਚੱਲ ਠੀਕ ਆ, ਕਿਰਪਾ ਕਰੇ ਰੱਬ ਤੇਰੇ ਤੇ।
A few moments later.
ਬਾਈ, ਤੁਹਾਨੂੰ ਇੱਕ ਗੱਲ ਦੱਸਾਂ?
ਕੀ ਹੋ ਗਿਆ?
ਜਿਹੜਾ ਤੁਸੀਂ ਬਾਬਾ ਬਿਠਾਇਆ ਸੀ, ਪਖੰਡੀ ਆ, ਦਾਰੂਆਂ ਪੀਂਦਾ, ਕਰਜ਼ਾ ਦੇਣਾ ਉਹਨੇ ਲੋਕਾਂ ਦਾ।
ਹਾਂ ਹਾਂ, ਉਹ ਯਾਰ ਤੈਨੂੰ ਪਤਾ, ਤੈਨੂੰ ਅਕਲ ਹੈਗੀ ਕੀ ਬੋਲਦਾ ਪਿਆ ਤੂੰ? ਪਤਾ ਕਿੰਨਾ ਵਧੀਆ ਬਾਬਾ ਉਹ, ਕਿੰਨੀ ਪਹੁੰਚੀ ਹੋਈ ਸ਼ਹਿ ਨੇ ਉਹ।
ਜੇ ਨਹੀਂ ਯਕੀਨ, ਦਿਖਾ ਦੂੰਗਾ।
ਦਿਖਾਉਣ ਵਾਲੀ ਗੱਲ ਨੀ, ਤੈਨੂੰ ਪਤਾ ਕਿੰਨੀ ਪਹੁੰਚੀ ਹੋਈ ਨਾ ਮੇਰਾ ਪਾਪ ਚੜ੍ਹਦੀ ਮਦਰ ਗਿਆ, ਮੇਰਾ ਵਿਆਹ ਵੀ ਨਹੀਂ ਹੋਣਾ ਹੈਗਾ, ਕੈਂਸਲ ਹੋ ਜਾਣਾ।
ਆਜੋ, ਦਿਖਾ ਦਿੰਦਾ, ਚਲੋ ਚੱਲੀਏ, ਆਜੋ ਜਾ, ਆਜੋ ਆਜੋ, ਦਾਰੂਆਂ ਪੀਂਦਾ ਉਹ।
ਜੇ ਉੱਥੇ ਨਾ ਆਇਆ ਮੈਂ ਤੇਰੇ ਉੱਥੇ ਹੀ ਚੱਪਲ ਫੇਰਨੀ ਆ, ਠੀਕ ਆ? ਚੱਲ ਆ ਜਾ ਬਾਪਾ ਮੇਰੇ।
ਆਜੋ ਆਜੋ
ਜੇ ਉੱਥੇ ਨਾ ਹੋਇਆ ਨਾ ਦੇਖੀ ਫਿਰ ਤੂੰ।
ਆਜੋ।
ਚੱਲ ਚੱਲ ਚੱਲ। ਇੱਧਰ ਉਹਦਾ ਘਰ ਆ?
ਹਾਂ, ਡੇਰਾ ਘਰ ਆ ਉਹਦਾ।
ਉਹ ਤਾਂ ਕਾਲੀ ਪਹਾੜੀ ਕੋਲ ਰਹਿੰਦਾ।
ਉਹ ਪੀਲੀ ਪਖਾ ਪਹਾੜੀ ਕੋਣਾ ਰਹਿੰਦਾ ਹੋਵੇ, ਮੈਂ ਕਹਿੰਦਾ।
ਇੱਧਰ ਪੀਲੀ ਪਹਾੜੀ ਆ,
ਪਖੰਡੀ ਦੀ ਪਹਾੜੀ ਆ ਇੱਧਰ। ਆਜੋ।
ਇੱਧਰ ਘਰ ਆ ਯਾਰ ਉਹਦਾ ਯਾਰ, ਡੇਰਾ ਡੂਰਾ।
ਉਹ ਉਹ ਘਰ ਆ ਉਹਦਾ, ਉੱਥੇ ਬੈਠਾ ਰੋਜ਼ ਦਾਰੂਆਂ ਪੀਂਦਾ।
ਤੈਂ ਦੇਖਿਆ ਕਦੇ?
ਰੋਜ਼ ਦੇਖਦਾ ਮੈਂ।
ਫਿਰ ਤੂੰ ਮੈਨੂੰ ਉਦੋਂ ਦੱਸਦਾ ਆ।
ਸੁਣਨੀ ਤਾਂ ਹੁੰਦੀ ਨੀ ਕਿਸੇ ਦੀ। ਆਹ ਘਰ ਆ ਉਹਦਾ।
ਹਾਂ। ਦਿਖਦਾ ਤਾਂ ਹੈ ਨਹੀਂ ਉਰੇ ਯਾਰ ਕਿਤੇ ਉਹ।
ਉਰੇ ਉਹ ਹੋਊਗਾ।
ਕਿੱਥੇ? ਇੱਥੇ ਕਿਤੇ ਪਾਥੀਆਂ 'ਚ ਤਾਂ ਨਹੀਂ ਵੜ ਗਿਆ? ਹੈਂ, ਪਾਥੀਆਂ 'ਚ ਤਾਂ ਨਹੀਂ ਵੜ ਗਿਆ ਇੱਥੇ ਕਿਤੇ? ਉਰੇ ਆ ਜਾ।
ਕਿੱਥੇ ਗਿਆ?
ਕਿੱਥੇ? ਝੂਠ ਬੋਲਦਾ, ਝੂਠ ਬੋਲਦਾ ਤੂੰ, ਝੂਠ ਬੋਲਦਾ। ਕਿੱਥੇ ਦਿਖਦਾ ਕਿਤੇ? ਪਾਥੀਆਂ 'ਚ ਵੜ ਗਿਆ ਹੁਣ?
ਪੱਕਾ ਪੱਕਾ ਠੇਕੇ ਤੇ ਹੋਊ, ਪੱਕਾ ਠੇਕੇ ਤੇ, ਪੱਕਾ ਪੱਕਾ ਠੇਕੇ ਤੇ।
ਤੈਨੂੰ ਬੜਾ ਪਤਾ ਹੈ, ਤੂੰ ਤਾਂ ਉਰੇ ਵੀ ਕਹਿੰਦਾ ਸੀ। ਚੱਲ ਜੇ ਉੱਥੇ ਨਾ ਹੋਏ ਨਾ ਮੈਂ ਤੇਰੇ ਉੱਥੇ ਹੀ ਬੂ- ਜੂਟ ਫੇਰਨੀ ਆ।
ਆਜੋ ਤੁਹਾਨੂੰ, ਆਜੋ ਤੁਸੀਂ, ਆਜੋ ਤੁਸੀਂ, ਆਜੋ।
ਚੱਲ। ਜੇ ਉੱਥੇ ਵੀ ਨਾ ਹੋਏ ਨਾ ਤੇਰੇ ਉੱਥੇ ਹੀ ਚਪੇੜਾਂ ਪੈਣੀਆਂ ਨੇ।
ਚੱਲ।
ਚੱਲ ਬੈਠ।
ਪੱਕਾ ਉੱਥੇ ਹੀ ਉਹ ਹੁਣ ਤੈਨੂੰ ਪਤਾ?
ਹਾਂ ਹਾਂ।
ਚੱਲ ਫਿਰ।
ਉਹ ਬੱਲੇ ਬਾਬਾ, ਕੀ ਹਾਲ ਆ ਤੇਰਾ?
ਠੀਕ ਆ ਬਈ, ਬੈਠਾ ਕੀ ਕੰਮ ਕਰਦਾ?
ਉਹ ਬਸ ਕੁਛ ਨਹੀਂ, ਕੰਮ ਹੀ ਕਰੀਦੇ ਨੇ, ਕੰਮ ਬੜੇ ਕਰੀਦੇ ਨੇ ਆਪਾਂ।
ਅੱਛਾ।
ਹੋਰ ਕੀ, ਹੋਰ ਸੁਣਾ ਕੀ ਕਰੀ ਜਾਂਦਾ?
ਓਕੇ।
ਕੱਲਾ ਕੱਲਾ ਹੀ ਹੈ?
ਹੈਂ?
ਕੱਲਾ ਕੱਲਾ ਹੀ ਬਾਬਾ?
ਹੋਰ।
ਆ ਸਹੀ ਆ, ਸਹੀ ਆ।
ਹਾਂ।
ਓਏ ਰਹਿਣ ਦੇ ਤੂੰ, ਹੋਰ ਦੱਸ ਤੂੰ ਅੱਜ ਕਿਹੜੀ ਪੀਣੀ ਆ?
ਨਹੀਂ ਨਹੀਂ, ਬਸ ਮੈਨੂੰ ਤਾਂ ਇਹੀ ਠੀਕ ਆ।
ਤੂੰ ਦੱਸ, ਅੰਗਰੇਜ਼ੀ ਮੰਗਾਈਏ?
ਨਾ ਨਾ, ਮੈਨੂੰ ਇਹੀ ਠੀਕ ਆ।
ਅੱਜ ਤੂੰ ਪੈਸੇ ਦੀ ਟੈਨਸ਼ਨ ਨਾ ਲੈ, ਪੈਸਾ ਬਹੁਤ ਆ ਆਪਣੇ ਕੋਲ। ਤੂੰ ਦੱਸ ਯਾਰ ਖਾਣਾ ਕੀ ਇਹਦੇ ਨਾਲ?
ਬਾਬੇ ਕੀ ਕੰਮ ਕਰਦਾ ਹੁੰਦਾ ਤੂੰ?
ਕੰਮ ਤਾਂ ਬਾਬਾ ਬਸ ਪੁੱਛਣਾ, ਆਪਾਂ ਸਾਰਾ ਕੁਝ ਕਰ ਲਈਦਾ।
ਅੱਛਾ।
ਤੇ ਅੱਜ ਜੋ ਕਰਕੇ ਆਏ ਆ ਉਹ ਜੇ ਮੈਂ ਤੈਨੂੰ ਦੱਸਾਂ ਤਾਂ ਕਹਿਣਾ ਬੱਲੇ ਉਹ ਸ਼ੇਰਾ ਕੀ ਕਰਕੇ ਆਏ ਆ।
ਅੱਛਾ। ਵਾਹ ਬਾਬੇ।
ਹੋਰ ਕੀ, ਬਹੁਤ ਕੁਝ ਕਰਿਆ ਅੱਜ।
ਅੱਛਾ।
ਨਮੂਨਾ ਮਿਲ ਗਿਆ ਇੱਕ, ਦੱਸਦਾ ਤੈਨੂੰ ਗੱਲ ਪੂਰੀ ਆ।
ਅੱਛਾ।
ਪਾ ਯਾਰ ਇਹਨੂੰ ਤੇ ਮੰਗਾਉਂਦੇ ਆ ਫਿਰ ਹੋਰ ਆਪਾਂ।
ਅੱਛਾ।
ਆਹ ਦੇਖ ਤੂੰ ਪਹਿਲਾਂ ਚੈੱਕ ਕਰ, ਲੱਖ ਰੁਪਏ ਦੀ ਲਿਆਂਦੀ ਇਹ।
ਠੀਕ ਹੈ। ਇਹ ਇਹ ਕੀ ਆ?
ਇਹ ਘੜੀ ਆ ਇਹ।
ਇਹ ਕਿੱਥੋਂ ਲਿਆਂਦੀ?
ਉਹ ਕਰਨ ਔਜਲੇ ਦੇਖੀ ਆ ਗੁੱਟ ਤੇ ਲੱਗੀ ਹੋਈ ਜਿਹੜੀ, ਉਹਦੇ ਨਾਲ ਦੀ ਆ ਇਹ।
ਹਾਂ। ਅੱਛਾ।
ਹੋਰ ਕੀ, ਤੇ ਤੈਨੂੰ ਦੱਸ ਰਿਹਾ ਸੀ ਯਾਰ ਮੈਂ ਗੱਲ ਬਾਬਾ।
ਠੀਕ।
ਉਹ ਹਾਂ, ਇੱਕ ਮਿਲਿਆ ਨਮੂਨਾ ਅੱਜ, ਤੇ ਕਹਿੰਦਾ ਮੇਰਾ ਵਿਆਹ ਨਹੀਂ ਹੁੰਦਾ, ਤੇ ਬਾਬੇ ਉਹਦੀਆਂ ਲਾਵਾਂ ਦਵਾ ਕੇ ਲੈ ਕੇ ਆਏ ਆ।
ਅੱਛਾ। ਅੱਛਾ। ਬਾਬੇ ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ।
ਉਹ ਬਾਬਾ ਕੁਛ ਨਹੀਂ ਹੁੰਦਾ, ਕੁੱਟ ਕੱਟ ਬਾਬਾ ਆਪਾਂ ਨੂੰ ਯਾਰ ਕਿਹੜਾ ਹੱਥ ਲਾ ਲੂ ਯਾਰ, ਆਪਾਂ ਤਾਂ ਬਾਬੇ, ਆਪਾਂ ਯਾਰ ਆਪਾਂ ਕੁੱਟ ਵਾਲੇ ਕੰਮ ਨਹੀਂ ਕਰੀਦੇ।
ਇਹ ਕੁੱਟ ਕੁੱਟ ਪੈਂਦੀ ਆ।
ਹੁਣ ਉਹ ਨਮੂਨੇ ਨੂੰ ਐਂ ਕਹਤਾ ਵੀ ਤੇਰਾ ਅਗਲੇ ਮਹੀਨੇ ਤੇਰਾ ਵਿਆਹ ਕਰ ਦਾਂਗੇ।
ਠੀਕ। ਠੀਕ ਹੈ।
ਅਗਲੇ ਮਹੀਨੇ ਬਾਬੇ ਨੇ ਕਿੱਥੇ ਮਿਲਣਾ?
ਹਾਂ, ਠੀਕ।
ਬਾਬੇ ਕਦੇ ਆਰ ਕਦੇ ਪਾਰ।
ਠੀਕ ਆ।
ਤੇ ਆਹ ਆਹ ਨਾ ਪੀਆ ਕਰ, ਤੈਨੂੰ ਵਧੀਆ ਪਿਲਾਉਣਾ ਮੈਂ।
ਠੀਕ ਆ।
ਦੱਸ ਕਿਹੜੀ ਪੀਣੀ ਆ?
ਬਸ ਠੀਕ ਆ, ਮੈਨੂੰ ਤਾਂ ਇਹੀ ਵਧੀਆ, ਇਹੀ ਵਧੀਆ ਮੈਨੂੰ।
ਕਰਾਂ ਤਾਰ ਨੂੰ ਫੋਨ ਕਰਾਂ? ਉਹ ਇਹ ਛੱਡ ਬਾਬਾ, ਖੜੇ ਮੈਂ ਕਰਦਾ ਹੁਣ।
ਅੱਛਾ। ਠੀਕ ਆ।
ਉਹ ਹਾਂ ਵੀ ਕਿਵੇਂ ਆ? ਹੋਰ ਵੀ ਮੱਖਣਾ ਕੀ ਹਾਲ ਆ ਤੇਰਾ?
ਚੱਲ ਆ ਜਾ ਚੱਲੀਏ।
ਉਹ ਰਿਹਾ ਠੇਕਾ ਆ ਸਾਹਮਣੇ।
ਕਿੱਥੇ? ਚੱਲ ਚੱਲ
ਆ ਜਾਓ, ਲਓ ਸਟੈਂਡ ਤੇ।
ਚੱਲ
ਉਹ ਬੈਠਾ ਆ ਗਿਆ ਸੈੱਟ।
ਹਾਂ ਚੱਲ, ਇਹਨੂੰ ਕਰੀਏ ਇਹਦੀ ਰਿਪੇਅਰ ਜੀ ਇਹਦੀ, ਚੱਲ।
ਆ ਤੂੰ ਖਾਣਾ ਦੱਸ ਗਈ ਯਾਰ, ਆਇਆ ਪਾਰਟੀ ਤੇਰੇ ਭਰਾ ਵੱਲੋਂ ਆ।
ਆ ਰਿਹਾ ਤੁਹਾਡਾ ਬਾਬਾ, ਇਹਨੂੰ ਕਰੋ ਭਸਮ।
ਤੇਰੀ ਉਹ ਬਾਬਾ, ਤੂੰ ਸਭ ਤੋਂ ਗਿਆਰਾਂ ਮੇਰਾ ਵਿਆਹ ਕਰਾਉਣਾ ਹੈ, ਤੂੰ ਮੇਰਾ ਵਿਆਹ ਕਰਾਉਣਾ ਹੈ।
ਕੀ ਪੁੱਤ ਪੁੱਤ ਕੀ ਗੱਲ, ਕੀ ਗਲਤ ਫਹਿਮੀ ਹੋ ਗਈ ਤੁਹਾਨੂੰ?
ਗਲਤ ਫੈਮਿਲੀ ਕੀ ਆ? ਆ ਕੀ ਕਰਦਾ ਤੂੰ? ਆ ਕੀ ਕਰਦਾ?
ਉਹ ਇਹ ਗੱਲ ਪੁੱਤ ਗੱਲ ਸੁਣੋ
ਹਾਂ, ਆ ਕੀ ਆ?
ਆ ਕੀ ਆ ਆਹ?
ਪੁੱਤ, ਇਹ ਇਹ ਸੇਵਾ ਕਰ ਰਹੇ ਆਪਾਂ ਆਪਣੇ
ਆ ਕੀ ਆ ਆਹ?
ਆ ਸੇ ਆ ਸੇਵਾ,
ਆ ਸੇਵਾ, ਆ
ਹੈਡ ਆ ਬਾਬ
ਅੱਛਾ ਆ ਸੇ
ਸੇਵਾ।
ਹੈੱਡ ਉਹ ਆਪਣੇ ਹੈੱਡ ਬਾਬਾ ਜੀ ਨੇ ਇਹ ਹੈੱਡ ਬਾਬਾ ਜੀ ਨੇ।
ਹੈੱਡ ਬਾਬਾ ਜੀ ਹੈ, ਇਹ ਹੈੱਡ ਬਾਬਾ ਜੀ ਹੈ।
ਹਾਂ ਹਾਂ, ਮੈਂ ਮੈਂ
ਤੂੰ ਕੀ ਆ? ਤੂੰ ਮੇਰਾ ਸ਼ਿਕਾਰ ਆਦਮੀ ਤੇਰੀ ਤੇਰੀ ਘੜੀ ਤਾਰ ਓਏ, ਇਹਦਾ ਫੋਨ ਵੀ ਚੱਕ, ਇਹਦਾ ਫੋਨ ਵੀ ਲੈ ਫੜ ਯਾਰ।
ਓਏ ਤੁਹਾਡੀ ਓਏ ਓਏ ਮੇਰਾ ਫੋਨ, ਮੇਰਾ ਫੋਨ ਨਾ ਚੱਕ। ਉਹ ਨਹੀਂ, ਮੇਰਾ ਫੋਨ ਨਹੀਂ। ਓਏ ਓਏ ਲੁੱਟ ਲਿਆ ਓਏ।
ਮੈਂ ਪੜਾਉਣਾ ਤੇਰਾ ਵਿਆਹ ਕਰਾਉਂਦਾ ਤੇਰਾ। ਚੱਲ ਜੀ, ਸਾਰਿਆਂ ਨੂੰ ਕਿੱਦਾਂ ਲੱਗੀ ਸਾਡੀ ਵੀਡੀਓ ਜੀ?
I hope ਸਾਡੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਵੀਡੀਓ ਨੂੰ ਕਰ ਲਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ।
ਤੇ ਬਾਬੇ, ਤੁਸੀਂ ਕੋ ਕਹਿਣਾ?
ਠੀਕ ਆ ਵੀ ਵੀਡੀਓ ਵਧੀਆ ਬਣਾਓ।
ਹੂੰ ਲਾਈਕ ਕਰ ਦਿਓ ਤੇ ਲਾਈਕ ਕਰ ਦਿਓ।
ਤੇ ਲਾਈਕ ਕਰ ਦਿਓ, ਕਹਿ ਲਾਈਕ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ।
ਲਾਇਕ ਕਰ ਦਿਓ, ਲਾਇਕ ਰੱਬ ਦੀ ਕਰ ਦਿਓ ਭਾਈ।
ਹੁਣ ਤਾਂ ਬਾਬਾ ਜੀ ਨੇ ਵੀ ਕਹਤਾ, ਹੁਣ ਤਾਂ ਕਰਨਾ ਬਣਦਾ ਜੀ।
ਹੁਣ ਤਾਂ ਕਰਨਾ ਬਣਦਾ, ਹਲੇ ਸਾਡੀ ਪਹਿਲੀ ਵੀਡੀਓ ਸੀ ਤੇ ਇਹ ਤੋਂ ਅੱਗੇ ਅੱਗੇ ਇਹ ਤੋਂ ਵੀ ਵਧੀਆ ਵੀਡੀਓਸ ਆਉਣਗੀਆਂ।
ਧੱਕ ਪਾਉਣ ਕੇ ਰੱਖਣੀ ਆਪਾਂ, YouTube ਦਾ ਹੈਂਗ ਕਰਾ ਦੇਣਾ, ਇੰਨੇ ਵਿਊ ਲਿਆਉਣੇ ਆ।
ਇਹ ਤਾਂ ਹਲੇ ਵਾਰਮ ਅਪ।
ਵਾਰਮ ਅਪ ਆ, ਸਹੀ ਗੱਲ।
ਚਲੋ ਠੀਕ ਹੈ ਗਾਇਸ, ਮਿਲਦੇ ਅਗਲੀ ਵੀਡੀਓ 'ਚ।